ਦਰਸ਼ਕਾਂ ਨੂੰ ਇਹ ਚੀਜ਼ ਸਾਰੀ ਪਤਾ ਕਿ ਤੁਹਾਡੇ ਤੇ ਪਹਿਲਾਂ ਕਈ ਵਾਰ ਹਮਲਾ ਹੋ ਚੁੱਕਿਆ ਹੈ। ਜਿਹੜਾ ਰੀਸੈਂਟ ਮਾਮਲਾ ਹੈ, ਇਹ ਕੀ ਮਾਮਲਾ ਹੈ? ਥੋੜਾ ਜਿਹਾ ਖੁੱਲ ਕੇ ਉਹ ਸਾਰਾ ਦੱਸੋ।
ਇਹ ਭਾਜੀ 10 ਤਰੀਕ ਦੀ ਗੱਲ ਹੈ। 10 ਤਰੀਕ ਨੂੰ ਮੈਂ ਨਾ ਨਵੇਂ ਸਟੋਰ ਤੇ ਬੈਠਾ ਸੀ ਜਿਹੜਾ ਵਰਧਮਾਨ ਦੇ ਕੋਲ ਹੈ। ਇੰਨੀ ਦੇਰ ਨੂੰ ਪਿੱਛੋਂ 10:16 ਤੇ ਇੱਕ ਅਪਾਚੇ ਮੋਟਰਸਾਈਕਲ ਤੇ ਦੋ ਮੁੰਡੇ ਆਂਦੇ, ਪਰਲੇ ਪਾਸੇ ਗੱਡੀ ਖੜੀ ਹੁੰਦੀ ਗ੍ਰੀਨਲੈਂਡ ਸਕੂਲ ਦੇ ਬਾਹਰ। ਹੁਣ ਉਹ ਆਂਦਾ ਮੁੰਡਾ ਤੇ ਮੈਂ ਤੁਹਾਨੂੰ ਸੀਸੀਟੀਵੀ ਦਿੰਦਾ, ਹੁੰਦੇ ਵੈਪਨ ਪਾਇਆ ਹੁੰਦਾ ਪਿੱਛੇ ਤੇ ਅੰਦਰ ਵੜ ਜਾਂਦਾ ਸਿੱਧਾ ਹੀ, ਕਹਿੰਦਾ ਪ੍ਰਿੰਕਲ ਕਿੱਥੇ ਹੈ? ਮੁੰਡਾ ਸਾਡਾ ਘਬਰਾ ਜਾਂਦਾ ਜਿਹੜਾ ਸੇਲਮੈਨ ਆ, ਉਹ ਕਹਿੰਦਾ ਵੀ ਭਾਜੀ ਤਾਂ ਆਂਦੇ ਨੇ, ਕਹਿੰਦਾ ਗੱਡੀ ਖੜੀ ਹੁੰਦੀ ਬਾਹਰ। ਉਹ ਫਿਰ ਨਾਲ ਹੀ ਉਹਨੇ ਫੋਨ ਲਾਇਆ ਹੁੰਦਾ, ਜੋ ਉਹ ਮੁੰਡੇ ਦੇ ਦੱਸਣ ਮੁਤਾਬਕ ਆ, ਕਹਿੰਦਾ ਵੀ ਨਾਨੂ ਉਹ ਦੁਕਾਨ ਤੇ ਹੈ ਨਹੀਂ। ਨਾਨੂ ਰਿਸ਼ਭ ਬੈਣੀਪਾਲ ਦਾ ਛੋਟਾ ਨਾਂ ਹੈ।
ਜੀ।
ਤੇ ਇੱਕ ਨਾਮ ਹੋਰ ਵੀ ਉਹ ਲੈ ਰਿਹਾ ਸੀ, ਇੱਕ ਦੋ ਪੁਲਿਸ ਨੂੰ ਦੱਸੀ, ਕਹਿੰਦਾ ਵੀ ਹੈ ਨਹੀਂ। ਸਾਰੇ ਬੰਦੇ ਫੋਨ ਹੋਲਡ ਤੇ ਜੇਬ 'ਚ ਪਾ ਕੇ ਦੁਕਾਨ 'ਚ ਐਂਟਰ ਮਾਰਿਆ। ਉਹ ਮੈਂ ਨਾ ਹੋਣ ਤੇ ਫੋਨ ਉਹਨੇ ਕੱਢਿਆ, ਫੋਨ ਹੋਲਡ ਹੀ ਸੀ, ਸੀਸੀਟੀਵੀ 'ਚ ਸਾਰਾ ਕੈਦ ਹੈ। NKH ਵਾਲਿਆਂ ਦੀ ਫੈਕਟਰੀ ਦੇ ਵਿੱਚ ਮੈਨੂੰ ਮਾਰਨ ਦੀ ਜਿਹੜੀ ਪਹਿਲੇ ਪਲੈਨਿੰਗ ਹੋਈ ਸੀ, ਉਹ 'ਚ ਰਜਿੰਦਰਪਾਲ, ਸੁਖਵਿੰਦਰਪਾਲ, ਹਰਪ੍ਰੀਤ ਮਖੂ, ਗਗਨਪ੍ਰੀਤ, ਹੰਨੀ ਸੇਠੀ, ਇਹਨਾਂ ਪੰਜਾਂ ਜਣਿਆਂ ਨੇ ਪਲਾਨ ਕਰਕੇ ਉਦੋਂ ਸ਼ੂਟਰ ਹਾਇਰ ਕੀਤਾ ਸੀ ਇਹ ਰਿਸ਼ਭ ਬੈਣੀਪਾਲ ਨਾਨੂ। ਇਹ ਮੈਨੂੰ ਮਾਰਨ ਆਇਆ। ਹੁਣ ਪਰਮਾਤਮਾ ਨੂੰ ਕੀ ਮਨਜ਼ੂਰ ਹੈ, ਗੋਲੀਆਂ ਵੱਜ ਗਈਆਂ ਸੈਲਫ ਡਿਫੈਂਸ 'ਚ ਉਹਦੇ ਆਪਣੇ 6 ਗੋਲੀਆਂ ਢਿੱਡ 'ਚ ਵੱਜ ਗਈਆਂ। ਹੁਣ ਉਹਦੇ ਇਲਾਜ ਦੀ ਮੇਰੇ ਤੋਂ ਫਰੋਤੀ ਮੰਗਦੇ ਆ। ਜੇ ਤੁਹਾਡੀਆਂ ਲੱਤਾਂ ਭਾਰ ਹੀ ਨਹੀਂ ਚਲਦੀਆਂ ਫਿਰ ਤੁਸੀਂ ਲੜਦੇ ਕਿਉਂ ਹੋ? ਮੈਂ ਆਪਦਾ ਇਲਾਜ ਕਰਾਇਆ, ਮੇਰੇ ਨਾਲ ਮੈਡਮ ਦੇ ਗੋਲੀ ਲੱਗ ਗਈ, ਸਾਡਾ 50 ਲੱਖ ਰੁਪਈਆ ਲੱਗ ਗਿਆ। ਅਸੀਂ ਤਾਂ ਕਿਸੇ ਨੂੰ ਕੋਈ ਲੁਧਿਆਣੇ ਦਾ ਕੀ ਮੈਂ ਕਹਿੰਦਾ, ਪੰਜਾਬ ਦਾ ਬੰਦਾ ਕਹਦੇ ਕਿਸੇ ਨੂੰ ਮੈਂ 10 ਰੁਪਈਏ ਵੀ ਕਹੇ ਹੁਣ ਵੀ ਸਾਨੂੰ। ਉਹਨੇ ਇੱਕ ਵੀਡੀਓ ਪਾਈ ਹੈ, ਵੀਡੀਓ ਦੇ ਵਿੱਚ ਉਹ ਕਹਿੰਦਾ ਪਿਆ ਕਿ ਪ੍ਰਿੰਕਲ ਨੂੰ ਪਿਛਲੀ ਵਾਰ ਬਚ ਗਿਆ, ਐਤਕੀ ਮਾਰ ਦੇਣਾ। ਮੈਂ ਉਹਨੂੰ ਕਿਹਾ ਵੀ ਤੈਨੂੰ ਮੇਰੇ ਨਾਲ ਤਕਲੀਫ ਕੀ ਹੈ, ਵੀ ਪ੍ਰੋਬਲਮ ਕੀ ਹੈ? ਕਹਿੰਦਾ ਤੂੰ ਸਾਡੇ ਭਰਾ ਦੇ ਗੋਲੀ ਮਾਰੀ। ਮੈਂ ਨਹੀਂ ਮਾਰੀ ਗੋਲੀ, ਉਹ ਮੈਨੂੰ ਮਾਰਨ ਆਇਆ, ਮੈਂ ਆਪਣੀ ਸੈਲਫ ਡਿਫੈਂਸ 'ਚ ਮਾਰੀ। ਆਹ ਦੇਖੋ ਵੀਡੀਓ ਪਾ ਕੇ ਗਾਲਾਂ ਕੱਢਦਾ, ਮਾੜਾ ਚੰਗਾ ਬੋਲਦਾ, ਇਹ ਨਮਿਤ ਨਾਂ ਦਾ ਵਿਅਕਤੀ ਹੈ।
ਇਹ ਸ਼ਖਸ ਜਿਹਨੇ ਤੁਹਾਡੇ ਤੋਂ ਫਰੌਤੀ ਮੰਗੀ।
ਹਾਂ ਸੁਣੋ ਤੁਸੀਂ ਇਹ 'ਚ ਸੁਣੋ।
ਏਦਾਂ ਕੀਤਾ ਤੁਸੀਂ, ਓਦਾਂ ਕੀਤਾ ਤੁਸੀਂ, ਗਲਤ ਕੀਤਾ। ਹੁਣ ਅਸੀਂ ਦੱਸਾਂਗੇ ਗਲਤ ਸਹੀ ਬੁਰਾ ਕੀ ਹੁੰਦਾ ਹੈ। ਬਾਕੀ ਰਹੀ ਗੱਲ ਇਹਦੀ ਝੂਠ ਦੀ ਪ੍ਰਿੰਕਲ ਦੀ, ਇਹ ਤਾਂ ਹੈ ਹੀ ਨਹੀਂ ਕਿਸੇ ਜੋਗਾ। ਇਹਦੀ ਕਿਸਮਤ ਚੰਗੀ ਸੀ, ਬਚ ਗਿਆ, ਚਲੋ ਹੁਣ ਨਹੀਂ ਬਚਦਾ।
ਜਿਹੜਾ ਸ਼ਖਸ 10 ਤਰੀਕ ਦਾ ਤੁਸੀਂ ਵਾਕਿਆ ਦੱਸ ਰਹੇ ਹੋ, ਕਿੰਨੀ ਦੇਰ ਉਹ ਸ਼ਾਪ ਦੇ ਉੱਪਰ ਰੁਕਿਆ? ਜਿਸ ਤਰ੍ਹਾਂ
5-10 ਮਿੰਟ, 5-10 ਮਿੰਟ ਪੂਰੀ ਬਾਹਰ ਰੇਕੀ ਕਰਦਾ ਰਿਹਾ। ਉਹਨੂੰ ਐਂ ਲੱਗਿਆ ਪ੍ਰਿੰਕਲ ਦੀ ਸਕੋਰਪੀਓ ਇੱਥੇ ਖੜੀ ਹੈ, ਨੇੜੇ ਤੇੜੇ ਹੋਣਾ। ਮੇਰੇ ਪਿਛਲੇ ਅਟੈਕ ਤੋਂ 1 ਮਹੀਨਾ ਪਹਿਲਾਂ, ਜਿਹੜਾ ਮੇਰੇ ਤੇ ਗੋਲੀ ਕਾਂਡ ਹੋਇਆ, ਉਸ ਤੋਂ 1 ਮਹੀਨਾ ਪਹਿਲਾਂ ਮੇਰੇ ਫਾਦਰ ਨੇ ਕੰਪਲੇਂਟ ਦਿੱਤੀ ਸੀ ਵੀ ਇਹ ਮੀਟਿੰਗ ਕਰਦੇ ਆ, ਰਿਸ਼ਭ ਬੈਣੀਪਾਲ ਉਸ ਫੈਕਟਰੀ ਦੇ ਵਿੱਚ ਮੀਟਿੰਗ ਕਰਕੇ ਆਇਆ ਮੈਨੂੰ ਮਾਰਨ ਦੀ। ਕਿਉਂ ਨਹੀਂ ਸੀਸੀਟੀਵੀ ਕਢਾਈ ਗਈ? ਉਹਨੂੰ ਰਿਸ਼ਭ ਬੈਣੀਪਾਲ ਨੂੰ ਇਹ ਨਹੀਂ ਪਤਾ ਸੀ ਕਿ ਅਸੀਂ ਪ੍ਰਿੰਕਲ ਨੂੰ ਮਾਰਨ ਜਾਣਾ, ਮੂਹਰੋਂ ਸਾਡੇ ਤੇ ਵੀ ਗੋਲੀ ਚੱਲ ਸਕਦੀ ਹੈ। ਹੁਣ ਉਹ ਪਛਤਾਉਂਦਾ ਵੀ ਹੈ, ਤੜਫਦਾ ਵੀ ਹੈ, ਇਲਾਜ ਕਰਾਉਣ ਨੂੰ ਪੈਸੇ ਹੈ ਨਹੀਂ, ਕਿਉਂਕਿ ਇਹ ਕੋਈ ਖਾਨਦਾਨੀ ਬੰਦੇ ਥੋੜ੍ਹੀ, ਇਹ ਮਲੰਗ ਬੰਦੇ ਨੇ। ਕੋਈ ਰਿਸ਼ਭ ਬੈਣੀਪਾਲ ਕੋਈ ਖਾਨਦਾਨੀ ਬੰਦਾ, ਫਾਦਰ ਹੁੰਦਾ ਹੈ ਨਹੀਂ, ਮਦਰ ਹੁੰਦੀ ਤੇ 2-3 ਵਿਆਹ ਹੋਏ ਹੋਏ ਆ, ਕੋਈ ਸਿਸਟਮ ਉਹਨਾਂ ਦੇ ਘਰ ਦਾ ਵਧੀਆ ਹੈ ਨਹੀਂ, ਮੈਨੂੰ ਵੀ ਪਤਾ।
ਅਸਲ ਦੇ ਵਿੱਚ ਸ਼ੇਰ ਦੇ ਪੁੱਤ ਨੇ, ਫਿਰ ਇਕੱਲੇ ਨਾਲ ਇਕੱਲਾ ਲੜ ਲੈਣ। ਆਹ ਕਿਹੜੀ ਗੱਲ ਹੋਈ ਵੀ ਚਾਰ ਚਾਰ ਪੰਜ ਪੰਜ ਬੰਦੇ ਘੇਰ ਕੇ ਤੁਸੀਂ ਯੂਪੀ ਤੋਂ ਹਥਿਆਰ ਮੰਗਾ ਕੇ ਤੇ ਤੁਸੀਂ ਚਾਰ ਪੰਜ ਪਾਸੋਂ ਫਾਇਰਿੰਗ ਕਰਦੇ ਹੋ। ਤੁਸੀਂ ਲੜਨਾ ਇਕੱਲੇ ਨਾਲ ਇਕੱਲਾ ਲੜ ਲਓ, ਤੁਹਾਨੂੰ ਪਤਾ ਲੱਗ ਜੂਗਾ ਕਿੰਨੇ ਸ਼ੇਰਨੀ ਮਾਂ ਦਾ ਦੁੱਧ ਪੀਤਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਲੁਧਿਆਣਾ ਟਾਈਮਜ਼ ਵੇਖ ਰਹੇ ਹੋ। Prinkle Ludhiana ਨੂੰ ਅਸੀਂ ਸਾਰੇ ਜਾਣਦੇ ਹਾਂ, ਸਮੇਂ-ਸਮੇਂ ਤੇ ਲੁਧਿਆਣਾ ਸ਼ਹਿਰ ਦੇ ਜਿਹੜੇ ਮਸਲੇ ਨੇ ਉਹ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਚੱਕਦੇ ਰਹਿੰਦੇ ਨੇ, ਜਿੱਥੇ ਉਹ ਇੱਕ ਫੇਮਸ ਕਾਰੋਬਾਰੀ ਨੇ, ਉਸ ਦੇ ਨਾਲ-ਨਾਲ ਸੋਸ਼ਲ ਐਕਟਿਵਿਸਟ ਵੀ ਨੇ। ਪਰ ਪਿਛਲੇ ਕਾਫੀ ਸਮੇਂ ਤੋਂ ਵੇਖਿਆ ਜਾ ਰਿਹਾ ਕਿ ਕੁਝ ਲੋਕ ਜਿਹੜੇ ਨੇ ਉਹਨਾਂ ਦੀ ਜਾਨ ਦੇ ਪਿੱਛੇ ਹੱਥ ਧੋ ਕੇ ਪਏ ਨੇ। ਇੱਕ ਵਾਰ ਪਹਿਲਾਂ ਹਮਲਾ ਉਹਨਾਂ ਦੀ ਸ਼ਾਪ ਤੇ ਜੋ ਸੀਐਮਸੀ ਦੇ ਨਜ਼ਦੀਕ ਹੈ ਉੱਥੇ ਹੁੰਦੇ, ਉਸ ਤੋਂ ਬਾਅਦ ਫਿਰ ਉਹਨਾਂ ਦੀ ਰੇਕੀ ਕੀਤੀ ਜਾਂਦੀ ਹੈ, ਜਦੋਂ ਕਾਊਂਟਰ ਇੰਟੈਲੀਜੈਂਸ ਵੱਲੋਂ ਦੋ ਸ਼ਖਸ ਜਿਹੜੇ ਨੇ ਸ਼ੱਕੀ ਵਿਅਕਤੀ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਔਰ ਤੀਸਰਾ ਮਾਮਲਾ ਹੁਣ ਕੁਝ ਦਿਨ ਪਹਿਲਾਂ ਸਾਹਮਣੇ ਆਇਆ, ਜਦੋਂ ਇੱਕ ਸ਼ਖਸ ਉਹਨਾਂ ਦੀ ਦੁਕਾਨ ਦੇ ਉੱਪਰ ਪਹੁੰਚਦਾ, ਪਰ ਉਸ ਸਮੇਂ Prinkle ਦੁਕਾਨ ਤੇ ਮੌਜੂਦ ਨਹੀਂ ਸਨ। Prinkle ਨੇ ਲੁਧਿਆਣਾ ਪੁਲਿਸ ਨੂੰ ਦਰਖਾਸਤ ਦਿੱਤੀ ਔਰ ਉਸ ਦਰਖਾਸਤ ਨੂੰ ਆਧਾਰ ਬਣਾ ਕੇ ਲੁਧਿਆਣਾ ਪੁਲਿਸ ਨੇ ਕਈ ਲੋਕਾਂ ਦੇ ਉੱਪਰ ਵੱਖ-ਵੱਖ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਕੀਤਾ। ਕੀ ਇਹ ਸਾਰਾ ਮਾਮਲਾ ਡਿਟੇਲ ਦੇ ਵਿੱਚ ਜਾਣਾਂਗੇ, ਸਾਡੇ ਨਾਲ Prinkle ਮੌਜੂਦ ਨੇ। Prinkle, ਦਰਸ਼ਕਾਂ ਨੂੰ ਇਹ ਚੀਜ਼ ਸਾਰੀ ਪਤਾ ਕਿ ਤੁਹਾਡੇ ਤੇ ਪਹਿਲਾਂ ਕਈ ਵਾਰ ਹਮਲਾ ਹੋ ਚੁੱਕਿਆ ਹੈ। ਜਿਹੜਾ ਰੀਸੈਂਟ ਮਾਮਲਾ ਹੈ, ਇਹ ਕੀ ਮਾਮਲਾ ਹੈ, ਥੋੜਾ ਜਿਹਾ ਖੁੱਲ ਕੇ ਉਹ ਸਾਰਾ ਦੱਸੋ।
ਇਹ ਭਾਜੀ 10 ਤਰੀਕ ਦੀ ਗੱਲ ਹੈ।
ਜੀ।
10 ਤਰੀਕ ਨੂੰ ਮੈਂ ਨਾ ਨਵੇਂ ਸਟੋਰ ਤੇ ਬੈਠਾ ਸੀ, ਜਿਹੜਾ ਵਰਧਮਾਨ ਦੇ ਕੋਲ ਹੈ, 32 ਸੈਕਟਰ ਕੋਲ, ਗ੍ਰੀਨਲੈਂਡ ਸਕੂਲ ਦੇ ਨਾਲ ਬਿਲਕੁਲ।
ਜੀ।
ਤੇ ਅਸੀਂ ਪਲੈਨਿੰਗ ਕਰ ਰਹੇ ਸੀ, ਸਾਡਾ ਰਾਏਕੋਟ 'ਚ ਇੱਕ ਸਟੋਰ ਹੋਰ ਓਪਨ ਹੋਣਾ, ਉਹਦੀ ਓਪਨਿੰਗ ਦੀ, ਮਤਲਬ ਓਪਨਿੰਗ ਕਰਤੀ ਅਸੀਂ 13 ਨੂੰ, ਉਹਦੀ ਪਲੈਨਿੰਗ ਚੱਲ ਰਹੀ ਸੀ। ਇਨ ਬਿਟਵੀਨ 10 ਵਜੇ ਮੇਰਾ ਦੋਸਤ ਹੈ ਸੁਰਿੰਦਰ ਸ਼ਿੰਦਾ, ਨਾਲ ਹੀ ਹੁੰਦਾ ਮੇਰੇ, ਭਰਾ ਹੀ ਹੈ ਛੋਟਾ।
ਜੀ।
ਉਹ ਆਇਆ ਤੇ ਕਹਿੰਦਾ ਵੀ ਕੁਝ ਖਾਣ ਜਾਣਾ। ਅਸੀਂ ਗੱਡੀ 'ਚ, ਮੈਂ ਅੱਗੇ ਬਹਿ ਗਿਆ, ਤਿੰਨੋਂ ਗਨਮੈਨ ਪਿੱਛੇ ਬਹਿ ਗਏ। ਅਸੀਂ ਚੰਡੀਗੜ੍ਹ ਰੋਡ ਜਿਹੜੀ ਵਰਧਮਾਨ ਮਾਰਕੀਟ ਆ ਖੱਬੇ ਪਾਸੇ, ਉੱਥੇ ਡੋਸਾ ਖਾਣ ਚਲੇ ਗਏ। ਇੰਨੀ ਦੇਰ ਨੂੰ ਪਿੱਛੋਂ 10:16 ਤੇ ਇੱਕ ਅਪਾਚੇ ਮੋਟਰਸਾਈਕਲ ਤੇ ਦੋ ਮੁੰਡੇ ਆਉਂਦੇ, ਪਰਲੇ ਪਾਸੇ ਗੱਡੀ ਖੜੀ ਹੁੰਦੀ ਗ੍ਰੀਨਲੈਂਡ ਸਕੂਲ ਦੇ ਬਾਹਰ। ਹੁਣ ਆਂਦਾ ਮੁੰਡਾ ਤੇ ਮੈਂ ਤੁਹਾਨੂੰ CCTV ਦਿੰਦਾ, ਉਹਦੇ ਵੈਪਨ ਪਾਇਆ ਹੁੰਦਾ ਪਿੱਛੇ ਤੇ ਅੰਦਰ ਵੜ ਜਾਂਦਾ ਸਿੱਧਾ ਹੀ। ਕਹਿੰਦਾ Prinkle ਕਿੱਥੇ ਹੈ? ਮੁੰਡਾ ਸਾਡਾ ਘਬਰਾ ਜਾਂਦਾ ਜਿਹੜਾ ਸੇਲਮੈਨ ਆ, ਉਹ ਕਹਿੰਦਾ ਵੀ ਭਾਜੀ ਤਾਂ ਆਉਂਦੇ ਨੇ। ਕਹਿੰਦਾ ਗੱਡੀ ਖੜੀ ਹੁੰਦੀ ਬਾਹਰ। ਕਹਿੰਦਾ ਗੱਡੀਆਂ ਉਹਨਾਂ ਕੋਲ ਦੋ ਤਿੰਨ ਆ, ਕਦੋਂ ਆਉਂਦੇ ਕਦੋਂ ਜਾਂਦੇ, ਗੱਡੀ ਕਈ ਵਾਰੀ ਇੱਥੇ ਖੜੀ ਰਹਿੰਦੀ ਹੈ, ਗਨਮੈਨਾਂ ਦੀ ਗੱਡੀ ਹੈ। ਉਹ ਫਿਰ ਨਾਲ ਹੀ ਉਹਨੇ ਫੋਨ ਲਾਇਆ ਹੁੰਦਾ, ਜੋ ਉਹ ਮੁੰਡੇ ਦੇ ਦੱਸਣ ਮੁਤਾਬਕ ਆ, ਕਹਿੰਦਾ ਵੀ ਨਾਨੂ ਉਹ ਦੁਕਾਨ ਤੇ ਹੈ ਨਹੀਂ। ਨਾਨੂ ਰਿਸ਼ਭ ਬੈਣੀਪਾਲ ਦਾ ਛੋਟਾ ਨਾਂ ਹੈ।
ਜੀ।
ਤੇ ਇੱਕ ਨਾਮ ਹੋਰ ਵੀ ਉਹ ਲੈ ਰਿਹਾ ਸੀ, ਇੱਕ ਦੋ ਪੁਲਿਸ ਨੂੰ ਦੱਸੀ, ਕਹਿੰਦਾ ਵੀ ਹੈ ਨਹੀਂ। ਸਾਰੇ ਬੰਦੇ ਫੋਨ ਹੋਲਡ ਤੇ ਜੇਬ 'ਚ ਪਾ ਕੇ ਦੁਕਾਨ 'ਚ ਐਂਟਰ ਮਾਰਿਆ। ਉਹ ਮੈਂ ਨਾ ਹੋਣ ਤੇ ਫੋਨ ਉਹਨੇ ਕੱਢਿਆ, ਫੋਨ ਹੋਲਡ ਹੀ ਸੀ, CCTV 'ਚ ਸਾਰਾ ਕੈਦ ਹੈ। ਤੇ ਮੈਂ ਦੁਕਾਨ ਉਹ ਵਧਾ ਕੇ ਚਲੇ ਗਏ। ਮੈਂ ਆਇਆ ਬਾਹਰੋਂ, ਮੁੰਡਿਆਂ ਨੇ ਗੱਡੀ ਚੱਕੀ, ਡਰਾਈਵਰ ਨੇ, ਅਸੀਂ ਘਰ ਚਲੇ ਗਏ ਆਪਣੇ, ਮੈਨੂੰ ਪਤਾ ਹੀ ਨਹੀਂ।
ਨੈਕਸਟ ਡੇ ਮੈਂ 11 ਤਰੀਕ ਨੂੰ ਸਟੋਰ ਤੇ ਨਹੀਂ ਗਿਆ। 12 ਤਰੀਕ ਨੂੰ ਜਦੋਂ ਮੈਂ ਸਟੋਰ ਤੇ ਜਾਂਦਾ ਤੇ ਮੈਨੂੰ ਮੁੰਡਾ ਦੱਸਦਾ, ਭਾਜੀ ਉੱਦਣ ਇਹ ਵਾਕਿਆ ਹੋਇਆ। ਫਿਰ ਮੈਂ ਸੀਸੀਟੀਵੀ ਚੈੱਕ ਕੀਤੀ। ਮੈਂ ਸਾਡੇ ਕੈਮਰੇ ਵਾਲਾ ਪੱਕਾ ਬੰਦਾ ਰਣਵੀਰ, ਉਹ ਉਸ ਤੋਂ ਇਲਾਵਾ ਨਾ ਅਸੀਂ ਕਿਸੇ ਤੋਂ ਕੈਮਰੇ ਲਵਾਉਂਦੇ ਹਾਂ ਤੇ ਨਾ ਅਸੀਂ ਕਿਸੇ ਨੂੰ ਕੋਈ ਜਾਣਕਾਰੀ ਦਿੰਦੇ। ਉਹਨੂੰ ਕਾਲ ਕਰਕੇ ਬੁਲਾਇਆ, ਉਹਨੇ ਆ ਕੇ ਸੀਸੀਟੀਵੀ ਫੁਟੇਜ ਕੱਢੀ। ਫਿਰ ਅਸੀਂ ਇਸ ਚੀਜ਼ ਨੂੰ, ਅਗਲੇ ਦਿਨ ਸਾਡੀ ਓਪਨਿੰਗ ਸੀ, ਮੈਂ ਜਦੇ ਹੀ ਸਾਡੇ ਉੱਥੇ ਏਸੀਪੀ ਨੇ ਸੁਮਿਤ ਸੂਦ ਸਰ, ਉਹਨਾਂ ਨੂੰ ਜਾਣਕਾਰੀ ਦਿੱਤੀ। ਫਿਰ ਸੀਪੀ ਸਰ ਨੂੰ ਉਹਨਾਂ ਨੇ ਸਾਰੀ ਜਾਣਕਾਰੀ ਦਿੱਤੀ। ਫਿਰ ਅਸੀਂ ਮਿਲੇ ਜਾ ਕੇ ਸਾਰੇ, ਹੈ ਨਾ। ਸੀਪੀ ਸਰ ਨੇ ਜਦੋਂ ਦੇਖਿਆ ਸਾਰਾ ਵਕੂਆ, ਉਹਨਾਂ ਨੇ ਮੇਰੇ ਤੋਂ ਸਾਰੀ ਜਾਣਕਾਰੀ ਪੁੱਛੀ ਅਫਸਰਾਂ ਨੇ। ਅਫਸਰਾਂ ਨੂੰ ਇਹੀ ਦੱਸਿਆ ਕਿ ਐਨਕੇਐਚ ਵਾਲਿਆਂ ਦੀ ਫੈਕਟਰੀ ਦੇ ਵਿੱਚ ਮੈਨੂੰ ਮਾਰਨ ਦੀ ਜਿਹੜੀ ਪਹਿਲੇ ਪਲੈਨਿੰਗ ਹੋਈ ਸੀ, ਉਹ 'ਚ ਰਜਿੰਦਰਪਾਲ, ਸੁਖਵਿੰਦਰਪਾਲ, ਹਰਪ੍ਰੀਤ ਮਖੂ, ਗਗਨਪ੍ਰੀਤ, ਹੰਨੀ ਸੇਠੀ, ਇਹਨਾਂ ਪੰਜਾਂ ਜਣਿਆਂ ਨੇ ਪਲਾਨ ਕਰਕੇ ਉਦੋਂ ਸ਼ੂਟਰ ਹਾਇਰ ਕੀਤਾ ਸੀ ਇਹ ਰਿਸ਼ਭ ਬੈਣੀ ਪੰਨਾ ਨੂੰ। ਇਹ ਮੈਨੂੰ ਮਾਰਨ ਆਇਆ। ਹੁਣ ਪਰਮਾਤਮਾ ਨੂੰ ਕੀ ਮਨਜ਼ੂਰ ਹੈ, ਗੋਲੀਆਂ ਵੱਜ ਗਈਆਂ ਸੈਲਫ ਡਿਫੈਂਸ 'ਚ ਉਹਦੇ ਆਪਣੇ 6 ਗੋਲੀਆਂ ਢਿੱਡ 'ਚ ਵੱਜ ਗਈਆਂ। ਉਹ ਠੀਕ ਨਹੀਂ ਹੈ ਅੱਜ ਤੱਕ, ਸਟਿਲ ਹੁਣ ਤੱਕ ਉਹ ਡੀਐਮਸੀ ਦਾਖਲ ਹੈ। ਹੁਣ ਉਹਦੇ ਇਲਾਜ ਦੀ ਮੇਰੇ ਤੋਂ ਫਰੋਤੀ ਮੰਗਦੇ ਆ। ਜੇ ਤੁਹਾਡੀਆਂ ਲੱਤਾਂ ਭਾਰ ਹੀ ਨਹੀਂ ਚਲਦੀਆਂ, ਫਿਰ ਤੁਸੀਂ ਲੜਦੇ ਕਿਉਂ ਹੋ? ਮੈਂ ਆਪਦਾ ਇਲਾਜ ਕਰਾਇਆ, ਮੇਰੇ ਨਾਲ ਮੈਡਮ ਦੇ ਗੋਲੀ ਲੱਗ ਗਈ, ਸਾਡਾ 50 ਲੱਖ ਰੁਪਈਆ ਲੱਗ ਗਿਆ। ਅਸੀਂ ਤਾਂ ਕਿਸੇ ਨੂੰ ਕੋਈ ਲੁਧਿਆਣੇ ਦਾ ਕੀ, ਮੈਂ ਕਹਿੰਦਾ ਪੰਜਾਬ ਦਾ ਬੰਦਾ ਕਹਿ ਦੇ ਕਿਸੇ ਨੂੰ, ਮੈਂ 10 ਰੁਪਈਏ ਵੀ ਕਹੇ ਹੋਣ ਵੀ ਸਾਨੂੰ ਗੁਰੂ ਮਹਾਰਾਜ ਦਾ ਦਿੱਤਾ ਸਾਰਾ ਕੁਝ, ਆਪਣਾ ਇਲਾਜ ਕਰਾਇਆ। ਇਹਨਾਂ ਨੂੰ ਹੁਣ ਹਜਮ ਨਹੀਂ ਹੁੰਦਾ ਵੀ ਇੱਕ ਤਾਂ ਅਸੀਂ ਮਾਰਨਗੇ, ਉੱਤੋਂ ਅਸੀਂ ਹਸਪਤਾਲ ਆਪ ਪਹੁੰਚ ਗਏ, ਇਹ ਸਟੋਰ ਤੇ ਸਟੋਰ ਖੋਲੀ ਜਾਂਦਾ। ਭਾਜੀ ਮੇਰੀ ਕਿਸਮਤ ਆ, ਮੈਂ ਤਰੱਕੀ ਕਰਦਾ, ਮੈਂ ਆਪਦੇ ਕਰਮ ਖਾਂਦਾ, ਮੈਂ ਕਿਸੇ ਤੋਂ ਕੋਈ ਖੋਹ ਕੇ ਤਾਂ ਨਹੀਂ ਖਾਂਦਾ। ਹੁਣ ਇਹ ਕਹਿੰਦੇ ਆ ਵੀ ਉਹਦੇ ਇਲਾਜ ਦੇ ਪਹਿਲੇ ਤਾਂ ਇਹ ਹੰਨੀ ਸੇਠੀ ਤੋਂ ਮੰਗਦੇ ਸੀ ਪੈਸੇ, ਬਈ ਤੂੰ ਦੇ, ਤੇਰੇ ਕਰਕੇ ਅਸੀਂ ਮਾਰੀਆਂ ਗੋਲੀਆਂ। ਹੁਣ ਇਹ ਕਹਿੰਦੇ ਵੀ ਤੂੰ ਦੇ, ਤੇਰੇ ਕਰਕੇ ਗੋਲੀ ਲੱਗੀ। ਸਾਡੇ ਤੋਂ ਫਰੋਤੀ ਮੰਗਦੇ ਆ। ਫਰੋਤੀ ਨਾ ਦੇਣ ਦੀ ਨੀਅਤ 'ਚ ਹੁਣ ਇਹ ਕਹਿੰਦੇ ਅਸੀਂ ਬਦਲੇ ਲੈਣੇ ਆ। ਇੱਕ ਬੰਦਾ ਨਮੀਤ ਨਾਂ ਦਾ ਗੈਂਗਸਟਰ ਆ, ਉਹ ਦੁਬਈ 'ਚ ਰਹਿੰਦਾ। ਉਹਨੇ ਮੈਨੂੰ ਕਾਲ ਕੀਤੀ, ਉਹਨੇ ਮੇਰੇ ਕਾਊਂਟਰ ਇੰਟੈਲੀਜੈਂਸ ਨੂੰ ਸਾਰੀ ਗੱਲ ਪਤਾ। ਡੀਜੀਪੀ ਸਾਹਿਬ ਦਾ ਮੈਂ ਧੰਨਵਾਦ ਕਰਦਾ, ਡੀਜੀਪੀ ਸਾਹਿਬ ਨੇ ਆਪਣੇ ਹੱਥਾਂ ਨਾਲ ਚਿੱਠੀ ਲਿਖੀ ਲੁਧਿਆਣਾ ਪੁਲਿਸ ਨੂੰ ਬਈ ਮੁੰਡੇ ਦਾ ਧਿਆਨ ਰੱਖਣਾ ਤੁਸੀਂ। ਦੇਖੋ ਡੀਜੀਪੀ ਸਾਹਿਬ ਕਿੰਨਾ ਵਧੀਆ ਕੰਮ ਕਰ ਰਹੇ ਨੇ। ਡੀਜੀਪੀ ਸਾਹਿਬ ਦੀ ਮੈਂ ਚਿੱਠੀ ਆਪਣੇ ਹੱਥਾਂ ਨਾਲ ਪੜ੍ਹ ਕੇ ਆਇਆ। ਸੋ ਮੈਨੂੰ ਪੁਲਿਸ ਤੇ ਪੂਰਾ ਯਕੀਨ ਆ, ਮੈਂ ਨਹੀਂ ਕਹਿੰਦਾ ਪੁਲਿਸ।
ਜਿਸ ਸ਼ਖਸ ਦੀ ਤੁਸੀਂ ਗੱਲ ਕਰ ਰਹੇ ਹੋ ਨਮਿਤ, ਜੋ ਤੁਹਾਨੂੰ ਕਾਲ ਆਈ, ਤੁਸੀਂ ਕਿਹਾ ਫਰੌਤੀ ਦੇ ਲਈ, ਉਸ ਬਾਬਤ ਵੀ ਤੁਸੀਂ ਪੁਲਿਸ ਨੂੰ ਜਾਣਕਾਰੀ ਸਾਰੀ ਦਿੱਤੀ?
ਭਾਜੀ ਉਹਨੇ ਵੀਡੀਓ ਪਾਈ, ਮੈਂ ਤੁਹਾਨੂੰ ਵੀਡੀਓ ਦਿੰਦਾ। ਉਹਨੇ ਇੱਕ ਵੀਡੀਓ ਪਾਈ ਹੈ, ਵੀਡੀਓ ਦੇ ਵਿੱਚ ਉਹ ਕਹਿੰਦਾ ਪਿਆ ਕਿ ਪ੍ਰਿੰਕਲ ਨੂੰ ਪਿਛਲੀ ਵਾਰ ਬਚ ਗਿਆ, ਐਤਕੀ ਮਾਰ ਦੇਣਾ। ਮੈਂ ਉਹਨੂੰ ਕਿਹਾ ਵੀ ਤੈਨੂੰ ਮੇਰੇ ਨਾਲ ਤਕਲੀਫ ਕੀ ਹੈ, ਵੀ ਪ੍ਰੋਬਲਮ ਕੀ ਹੈ? ਕਹਿੰਦਾ ਤੂੰ ਸਾਡੇ ਭਰਾ ਦੇ ਗੋਲੀ ਮਾਰੀ। ਮੈਂ ਨਹੀਂ ਮਾਰੀ ਗੋਲੀ, ਉਹ ਮੈਨੂੰ ਮਾਰਨ ਆਇਆ, ਮੈਂ ਆਪਣੀ ਸੈਲਫ ਡਿਫੈਂਸ 'ਚ ਮਾਰੀ। ਮੈਂ ਤੁਹਾਡੇ ਦਰ ਤੇ ਤਾਂ ਨਹੀਂ ਗਿਆ। ਜੇ ਮੈਨੂੰ ਕੋਈ ਮਾਰਨ ਆਊਗਾ, ਮੈਂ ਛੱਡਾਂਗਾ ਥੋੜੀ ਭਾਜੀ? ਮੈਂ ਤਾਂ ਆਪਣਾ ਬਚਾਅ ਦੇਖਣਾ। ਜੇ ਮੈਂ ਉਹਨੂੰ ਗੋਲੀ ਨਾ ਮਾਰਦਾ, ਫਿਰ ਮੈਨੂੰ ਛੱਡ ਗਏ ਸੀ? ਤੁਸੀਂ ਦੱਸੋ, ਸਾਰੇ ਜਿਹੜੇ ਬੰਦੇ ਆ ਮੀਡੀਆ ਕਵਰ ਕਰਦੇ ਆ, ਤੁਸੀਂ ਵੀ ਆ, ਆਡੀਅੰਸ ਜੋ ਦੇਖ ਰਹੇ ਆ, ਤੁਸੀਂ ਦੱਸੋ, ਜੇ ਮੈਂ ਉਹ ਬੰਦੇ ਨੂੰ ਗੋਲੀ ਨਾ ਮਾਰਦਾ ਆਪਣੇ ਆਪ ਨੂੰ ਬਚਾਉਣ ਵਾਸਤੇ, ਕੀ ਮੈਨੂੰ ਛੱਡ ਜਾਂਦਾ ਉਹ? ਮੈਂ ਤਾਂ ਆਪਣੇ ਆਪ ਨੂੰ ਬਚਾਇਆ, ਸੈਲਫ ਡਿਫੈਂਸ 'ਚ ਮਾਰੀ ਹੈ। ਹੁਣ ਉਹਨਾਂ ਦੇ ਦਿਮਾਗ 'ਚ ਬਦਲਾ ਲੈਣਾ, ਪਤਾ ਨਹੀਂ ਹੁਣ ਗੁਰੂ ਮਹਾਰਾਜ ਨੂੰ ਕੀ ਮਨਜ਼ੂਰ ਹੈ। ਮੈਂ ਤਾਂ ਦੇਖੋ ਪੁਲਿਸ ਵੱਲੋਂ ਮੈਨੂੰ ਕੋਈ ਪ੍ਰੋਬਲਮ ਨਹੀਂ ਹੈ। ਪੁਲਿਸ ਮੇਰੀ ਸਮੇਂ-ਸਮੇਂ ਤੇ ਸੁਣਵਾਈ ਵੀ ਕਰਦੀ ਹੈ। ਮੈਨੂੰ ਗਨਮੈਨ ਵੀ ਦਿੱਤੇ ਹੋਏ ਆ, ਹਰ ਵੇਲੇ ਦੋ ਤਿੰਨ ਬੰਦੇ ਨਾਲ ਵੀ ਰਹਿੰਦੇ ਆ, ਸਾਰਾ ਕੁਝ ਠੀਕ ਹੈ। ਮੈਂ ਆਪਣੇ ਪ੍ਰਾਈਵੇਟ ਬੰਦੇ ਵੀ ਰੱਖੇ ਆ।
ਜੀ।
ਆਹ ਦੇਖੋ, ਵੀਡੀਓ ਪਾ ਕੇ ਗਾਲਾਂ ਕੱਢਦਾ, ਮਾੜਾ ਚੰਗਾ ਬੋਲਦਾ। ਇਹ ਨਮਿਤ ਨਾਂ ਦਾ ਵਿਅਕਤੀ ਹੈ।
ਇਹ ਸ਼ਖਸ ਜਿਹਨੇ ਤੁਹਾਡੇ ਤੋਂ ਫਿਰੌਤੀ ਮੰਗੀ।
ਸੁਣੋ ਤੁਸੀਂ, ਇਹ 'ਚ ਸੁਣੋ।
ਕੀਤਾ, ਤੁਸੀਂ ਓਦਾਂ ਕੀਤਾ, ਤੁਸੀਂ ਗਲਤ ਕੀਤਾ। ਹੁਣ ਅਸੀਂ ਦੱਸਾਂਗੇ ਗਲਤ ਸਹੀ ਬੁਰਾ ਕੀ ਹੁੰਦਾ ਹੈ। ਕੋਈ ਚੱਕਰ ਨਹੀਂ ਹੈ।
ਸੁਣਿਓ,
ਬਾਕੀ ਰਹੀ ਗੱਲ ਇਹਦੀ ਝੂਠ ਦੀ ਪ੍ਰਿੰਕਲ ਦੀ, ਇਹ ਤਾਂ ਹੈ ਹੀ ਨਹੀਂ ਕਿਸੇ ਜੋਗਾ। ਇਹਦੀ ਕਿਸਮਤ ਚੰਗੀ ਸੀ, ਬਚ ਗਿਆ, ਚਲੋ ਹੁਣ ਨਹੀਂ ਬਚਦਾ।
ਤੁਸੀਂ ਸਾਰੇ ਸੁਣਦੇ ਹੋ ਵੀਡੀਓ ਪਾ।
ਇਹ ਉਸ ਹਮਲੇ ਤੋਂ ਬਾਅਦ ਇਹਨੇ
ਬਿਲਕੁਲ ਬਿਲਕੁਲ। ਉਸ ਤੋਂ ਬਾਅਦ ਇਹਨੇ ਵੀਡੀਓ ਪਾਈ ਬਈ ਪਹਿਲੇ ਤਾਂ ਤੂੰ ਬਚ ਗਿਆ, ਹੁਣ ਨਹੀਂ ਬਚਦਾ। ਦੇਖੋ, ਰੱਬ ਦੇ ਹੱਥ ਹੈ ਕਿ ਮੈਂ ਬਚਣਾ ਕਿ ਸ਼ਾਇਦ ਇਹਨਾਂ ਨੇ ਮਰ ਜਾਣਾ। ਤੇ ਮੈਂ ਇਹ ਵੀ ਗੱਲ ਕਰਨਾ ਬਈ ਜਿਹੜਾ ਬੰਦਾ ਮੇਰੀ ਦੁਕਾਨ ਤੇ ਹਮਲਾ ਕਰਨ ਆਇਆ, ਰੱਬ ਨੂੰ ਕੀ ਮਨਜ਼ੂਰ ਸੀ, ਮੈਂ ਹੈ ਨਹੀਂ ਸੀ। ਪਰ ਇਹ ਵੀ ਨਹੀਂ ਹੈ ਕਿ ਮੈਂ ਮਰਿਆ ਪਿਆ, ਕੀ ਪਤਾ ਮੈਂ ਮਾਰ ਦਿੰਦਾ ਉਹਨੂੰ।
ਜਿਹੜਾ ਸ਼ਖਸ 10 ਤਰੀਕ ਦਾ ਤੁਸੀਂ ਵਾਕਿਆ ਦੱਸ ਰਹੇ ਹੋ, ਕਿੰਨੀ ਦੇਰ ਉਹ ਸ਼ਾਪ ਦੇ ਉੱਪਰ ਰੁਕਿਆ? ਜਿਸ ਤਰ੍ਹਾਂ
5-10 ਮਿੰਟ, 5-10 ਮਿੰਟ ਪੂਰੀ ਬਾਹਰ ਰੇਕੀ ਕਰਦਾ ਰਿਹਾ। ਉਹਨੂੰ ਐਂ ਲੱਗਿਆ ਪ੍ਰਿੰਕਲ ਦੀ ਸਕੋਰਪੀਓ ਇੱਥੇ ਖੜੀ ਹੈ, ਨੇੜੇ ਤੇੜੇ ਹੋਣਾ। ਪਰ ਉਹਨੂੰ ਬੇਵਕੂਫ ਨੂੰ ਇਹ ਨਹੀਂ ਪਤਾ ਮੇਰੇ ਕੋਲ ਤਿੰਨ ਚਾਰ ਗੱਡੀਆਂ, ਮੈਂ ਕਦੀ ਇੱਕ ਗੱਡੀ ਤੇ ਗਿਆ ਹੀ ਨਹੀਂ। ਮੈਂ ਗੱਡੀਆਂ ਹਮੇਸ਼ਾ ਬਦਲ ਬਦਲ ਕੇ ਜਾਂਦਾ, ਕਿਉਂਕਿ ਸਾਡਾ ਕਾਰ ਬਾਜ਼ਾਰ ਦਾ ਵੀ ਕੰਮ ਹੈ। ਸਾਡੇ ਕੋਲ 24 ਗੱਡੀਆਂ ਖੜੀਆਂ ਹੁੰਦੀਆਂ।
ਪਹਿਲਾਂ ਕਦੇ ਉਹ ਸ਼ਖਸ ਤੁਹਾਡੀ ਸ਼ਾਪ ਦੇ ਨੇੜੇ ਤੇੜੇ ਦੇਖਿਆ?
ਦੇਖੀ ਹੀ ਨਹੀਂ ਭਾਜੀ ਮੈਂ ਕਦੀ। ਉਹ ਤਾਂ ਜਦੋਂ ਸੀਸੀਟੀਵੀ ਫੁਟੇਜ ਕੱਢੀ, ਉਸ ਤੋਂ ਬਾਅਦ ਅਸੀਂ ਗਰੁੱਪਾਂ 'ਚ ਸ਼ੇਅਰ ਕੀਤੀ। ਮੈਂ ਧੰਨਵਾਦ ਕਰਦਾ ਪੁਲਿਸ ਦੇ ਸੀਨੀਅਰ ਅਫਸਰਾਂ ਦਾ, ਕਿਤੇ ਕੋਈ ਸਾਡੇ ਲੁਧਿਆਣੇ ਜ਼ਿਲ੍ਹੇ ਨਾਲ ਸੰਬੰਧਿਤ ਕੋਈ ਸੀਨੀਅਰ ਅਫਸਰ ਜਲੰਧਰ ਰਹਿ ਕੇ ਆਏ ਹੋਏ ਆ, ਉਹਨਾਂ ਨੇ ਇਹ ਪਛਾਣ ਲਿਆ, ਕਹਿੰਦੇ ਟਾਰਗੇਟ ਕਿਲਰ ਹੈ, ਇਹਨੇ ਮਰਡਰ ਕੀਤੇ ਹੋਏ ਦੋ। ਉਹ ਜਦੋਂ ਫੋਟੋ ਮੈਚ ਕੀਤੀ, ਉਹਦੇ ਪਰਚੇ ਕਢਾਏ, ਉਹਨੇ ਪੁਲਿਸ ਤੇ ਵੀ ਫਾਇਰਿੰਗ ਕੀਤੀ ਹੋਈ ਹੈ। ਉਹ ਲੱਖੂ ਬਾਬਾ ਨਾਂ ਦਾ ਬੰਦਾ। ਸੋ ਪੁਲਿਸ ਨੇ ਵੈਰੀਫਾਈ ਕੀਤਾ, ਅਸੀਂ ਆਪਣੇ ਸੋਰਸ ਨਾਲ ਵੈਰੀਫਾਈ ਕਰਾਇਆ। ਫਿਰ ਸੀਪੀ ਸਾਹਿਬ ਦਾ ਵੀ, ਸਵਪਨ ਸ਼ਰਮਾ ਜੀ ਦਾ ਧੰਨਵਾਦ ਕਰਦੇ ਹਾਂ, ਉਹਨਾਂ ਨੇ ਇਮੀਡੀਏਟਲੀ ਪਰਚਾ ਦਰਜ ਕਰਾਇਆ। ਅਸਲ ਕਹਾਣੀ ਇੱਥੇ ਫਸੀ ਹੋਈ ਹੈ। ਜਿੰਨੀ ਦੇਰ ਐਡਵੋਕੇਟ ਗਗਨਪ੍ਰੀਤ, ਹਰਪ੍ਰੀਤ ਸਿੰਘ ਮੱਖੂ, ਸੁਖਵਿੰਦਰ ਤੇ ਰਜਿੰਦਰ ਪੋਲ ਤੇ ਹੰਨੀ ਸੇਠੀ, ਇਹਨਾਂ ਪੰਜਾਂ ਦੀ ਇੰਟਰੋਗੇਸ਼ਨ ਨਹੀਂ ਹੁੰਦੀ, ਉਨੀ ਦੇਰ ਪਤਾ ਹੀ ਨਹੀਂ ਲੱਗਣਾ ਵੀ ਵਿਚਲੀ ਗੱਲ ਹੈ ਕੀ ਹੈ।
ਤੁਸੀਂ ਇਹ ਕਹਿ ਰਹੇ ਹੋ ਕਿ ਇਸ ਸਾਰੇ ਮਾਮਲੇ ਦੇ ਪਿੱਛੇ ਮਾਸਟਰਮਾਈਂਡ ਉਹ ਸਾਰੇ।
ਮਾਸਟਰਮਾਈਂਡ ਇਹ ਨੇ। ਮੇਰੇ ਪਿਛਲੇ ਅਟੈਕ ਤੋਂ 1 ਮਹੀਨਾ ਪਹਿਲਾਂ, ਜਿਹੜਾ ਮੇਰੇ ਤੇ ਗੋਲੀ ਕਾਂਡ ਹੋਇਆ, ਉਸ ਤੋਂ 1 ਮਹੀਨਾ ਪਹਿਲਾਂ ਮੇਰੇ ਫਾਦਰ ਨੇ ਕੰਪਲੇਂਟ ਦਿੱਤੀ ਸੀ ਵੀ ਇਹ ਮੀਟਿੰਗ ਕਰਦੇ ਆ, ਰਿਸ਼ਵ ਬੈਣੀਪਾਲ ਉਸ ਫੈਕਟਰੀ ਦੇ ਵਿੱਚ ਮੀਟਿੰਗ ਕਰਕੇ ਆਇਆ ਮੈਨੂੰ ਮਾਰਨ ਦੀ। ਕਿਉਂ ਨਹੀਂ ਸੀਸੀਟੀਵੀ ਕਢਾਈ ਗਈ? ਕਿਉਂ ਨਹੀਂ ਲੋਕੇਸ਼ਨ ਕਢਾਈ ਗਈ? ਮੈਂ ਬਾਰ-ਬਾਰ ਕਹਿੰਦਾ ਰਿਹਾ ਵੀ ਇਹ ਰਜਿੰਦਰਪਾਲ ਸਿੰਘ ਮੈਨੂੰ ਮਰਵਾਉਣਾ ਚਾਹੁੰਦਾ, ਇਹਨੇ ਮੇਰੀ ਦੇਖੋ ਸੁਪਾਰੀ ਦਿੱਤੀ ਹੈ, ਦਿੱਤੀ ਸੀ। ਪਰ ਉਹਨੂੰ ਰਿਸ਼ਵ ਬੈਣੀਪਾਲ ਨੂੰ ਇਹ ਨਹੀਂ ਪਤਾ ਸੀ ਕਿ ਅਸੀਂ ਪ੍ਰਿੰਕਲ ਨੂੰ ਮਾਰਨ ਜਾਣਾ, ਮੂਹਰੋਂ ਸਾਡੇ ਤੇ ਵੀ ਗੋਲੀ ਚੱਲ ਸਕਦੀ ਹੈ। ਹੁਣ ਉਹ ਪਛਤਾਉਂਦਾ ਵੀ ਹੈ, ਤੜਫਦਾ ਵੀ ਹੈ, ਇਲਾਜ ਕਰਾਉਣ ਨੂੰ ਪੈਸੇ ਹੈ ਨਹੀਂ, ਕਿਉਂਕਿ ਇਹ ਕੋਈ ਖਾਨਦਾਨੀ ਬੰਦੇ ਥੋੜ੍ਹੀ, ਇਹ ਮਲੰਗ ਬੰਦੇ ਨੇ। ਕੋਈ ਰਿਸ਼ਵ ਬੈਣੀਪਾਲ ਕੋਈ ਖਾਨਦਾਨੀ ਬੰਦਾ, ਫਾਦਰ ਹੁੰਦਾ ਹੈ ਨਹੀਂ, ਮਦਰ ਹੁੰਦੀ ਤੇ ਦੋ ਤਿੰਨ ਵਿਆਹ ਹੋਏ ਹੋਏ ਆ, ਕੋਈ ਸਿਸਟਮ ਉਹਨਾਂ ਦੇ ਘਰ ਦਾ ਵਧੀਆ ਹੈ ਨਹੀਂ, ਮੈਨੂੰ ਵੀ ਪਤਾ। ਲੋਕਾਂ ਤੋਂ ਫੜ ਫੜ ਕੇ ਤਾਂ ਉਹ ਇਲਾਜ ਕਰਾ ਰਹੇ ਨੇ।
ਪਰ ਉਹਨੂੰ ਚਾਹੁੰਦੇ ਨੇ ਮੈਂ ਦੇ ਦੇਵਾਂ ਉਹਨਾਂ ਨੂੰ ਪੈਸੇ। ਮੈਂ ਤਾਂ ਸੈਲਫ ਡਿਫੈਂਸ ਨੂੰ ਗੋਲੀ ਮਾਰੀ ਨਾ, ਮੈਂ ਕਾਹਦੀ ਫਿਰੌਤੀ ਦੇਵਾਂ ਤੁਹਾਨੂੰ? ਤੁਹਾਡੇ ਕੋਲ ਨਹੀਂ ਇਲਾਜ ਹੁੰਦਾ, ਤੁਸੀਂ ਸਿਵਲ ਹਸਪੀਟਲ ਚਲ ਜਾਓ। ਇਹ 'ਚ ਮੇਰਾ ਤਾਂ ਕਸੂਰ ਹੈ ਨਹੀਂ ਕੋਈ ਵੀ। ਸੋ ਮੈਂ ਤਾਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦਾ, ਜਿੰਨੀ ਦੇਰ ਇਹ ਕੇਸ ਦੇ ਮਾਸਟਰਮਾਈਂਡ ਲੱਭੋ ਤੁਸੀਂ। ਜੇ ਤੁਸੀਂ ਮਾਸਟਰਮਾਈਂਡ, ਪੰਜਾਬੀ 'ਚ ਕਹਿੰਦੇ, ਜੇ ਤੁਸੀਂ ਜੜ ਲੱਭ ਲਈ ਨਾ, ਫਿਰ ਇਹ ਸਾਰਾ ਕੇਸ ਸੋਲਵ ਹੋ ਜਾਣਾ। ਇਹ ਜਿਹੜੇ ਬਾਰ-ਬਾਰ ਅਟੈਕ ਕਰਨ ਦੀ ਕੋਸ਼ਿਸ਼ ਕਰ ਰਹੇ ਆ ਨਾ, ਦੇਖੋ ਮੈਂ ਕਿਸੇ ਤੋਂ ਨਹੀਂ ਡਰਦਾ, ਮੈਂ ਬਾਬਾ ਦੀਪ ਸਿੰਘ ਦਾ ਬੱਚਾ, ਮੈਂ ਉਹਨਾਂ ਨੂੰ ਹੀ ਮੰਨਦਾ ਹਮੇਸ਼ਾ। ਮੈਂ ਅੱਜ ਵੀ ਨਹੀਂ ਮੈਨੂੰ ਕਿਸੇ ਚੀਜ਼ ਦਾ, ਜੇ ਤੁਸੀਂ ਕਹਿ ਦਿਓ ਵੀ ਮੈਨੂੰ ਕੋਈ ਡਰ ਖੋਫ ਹੈ ਕਿਸੇ ਚੀਜ਼ ਦਾ, ਪਰ ਮੈਂ ਇਹ ਕਹਿੰਦਾ ਵੀ ਯਾਰ ਮੈਂ ਵੀ ਕਿਸੇ ਦਾ ਪੁੱਤ ਹਾਂ। ਮੇਰੀ ਮੰਮੀ ਦਾ ਜੋ ਦਿਲ ਕਲਪਦਾ ਨਾ, ਉਹ ਚੀਜ਼ ਮੈਨੂੰ ਹਰਟ ਕਰਦੀ ਹੈ। ਪਿਛਲੀ ਵਾਰ ਵੀ ਜਦੋਂ ਮੈਂ ਵੈਂਟੀਲੇਟਰ ਤੇ ਸੀ, ਮੈਂ ਜਦੋਂ ਹੋਸ਼ 'ਚ ਆਇਆ, ਸਭ ਤੋਂ ਪਹਿਲੇ ਜਦੋਂ ਮੈਂ ਕੈਮਰੇ ਮੂਹਰੇ ਆਪਣੇ ਮਾਂ-ਬਾਪ ਦੀਆਂ ਵੀਡੀਓਜ਼ ਦੇਖੀਆਂ, ਮੇਰਾ ਉਦੋਂ ਮਨ ਕਲਪਦਾ। ਮੈਨੂੰ ਆਪਣਾ ਕੋਈ ਡਰ, ਜੇ ਇਹ ਅਸਲ ਦੇ ਵਿੱਚ ਸ਼ੇਰ ਦੇ ਪੁੱਤ ਨੇ, ਫਿਰ ਇਕੱਲੇ ਨਾਲ ਇਕੱਲਾ ਲੜ ਲੈਣ। ਆਹ ਕਿਹੜੀ ਗੱਲ ਹੋਈ ਵੀ ਚਾਰ ਚਾਰ ਪੰਜ ਪੰਜ ਬੰਦੇ ਘੇਰ ਕੇ ਤੁਸੀਂ ਯੂਪੀ ਤੋਂ ਹਥਿਆਰ ਮੰਗਾ ਕੇ ਤੇ ਤੁਸੀਂ ਚਾਰ ਪੰਜ ਪਾਸੋਂ ਫਾਇਰਿੰਗ ਕਰਦੇ ਹੋ। ਤੁਸੀਂ ਲੜਨਾ ਇਕੱਲੇ ਨਾਲ ਇਕੱਲਾ ਲੜ ਲਓ, ਤੁਹਾਨੂੰ ਪਤਾ ਲੱਗ ਜਾਊਗਾ ਕਿੰਨੇ ਸ਼ੇਰਨੀ ਮਾਂ ਦਾ ਦੁੱਧ ਪੀਤਾ। ਜਿਹੜੀਆਂ ਹਰਕਤਾਂ ਹੋ ਰਹੀਆਂ ਪੰਜਾਬ ਦੇ ਵਿੱਚ, ਪੰਜਾਬ ਦੇ ਹਾਲਾਤ ਦੇਖੋ ਤੁਸੀਂ ਪਿਛਲੇ ਦਿਨੀਂ ਅਬੋਹਰ ਦੇ ਵਿੱਚ ਕੁੜਤੇ ਪਜਾਮੇ ਵਾਲਾ ਵਿਚਾਰਾ ਆਪਣੀ ਕਮਾਈ ਕਰਕੇ ਖਾਂਦਾ ਯਾਰ, ਫੇਮ ਲੈਣਾ ਜਾਂ ਕੋਈ ਪੈਸੇ ਕਮਾਉਣਾ ਕੋਈ ਜੁਰਮ ਹੋ ਗਿਆ? ਉਹ ਗੱਡੀ 'ਚ ਬੈਠੇ ਨੂੰ ਗੋਲੀ ਮਾਰਤੀ। ਇਹ ਜਿਹੜੀਆਂ ਗੈਂਗਵਾਰ ਹੈ, ਇਹ ਨਹੀਂ ਹੋਣੀਆਂ ਚਾਹੀਦੀਆਂ। ਪੁਲਿਸ ਨੂੰ ਐਨਕਾਊਂਟਰ ਕਰਨੇ ਚਾਹੀਦੇ ਆ ਇਹੋ ਜਿਹੇ ਬੰਦਿਆਂ ਦੇ, ਮੌਕੇ ਤੇ ਹੀ ਖਤਮ ਕਰ ਦੇਣੇ ਚਾਹੀਦੇ ਆ। ਰਿਸ਼ਭ ਬੈਣੀਪਾਲ ਵਰਗੇ, ਨਮਿਤ ਵਰਗੇ ਇਹੋ ਜਿਹੇ ਬੰਦੇ ਜਿਹੜੇ ਮਾਸਟਰਮਾਈਂਡ ਇਹਨਾਂ ਤੋਂ ਕੰਮ ਵੀ ਕਰਾਉਂਦੇ ਆ, ਉਹਨਾਂ ਦਾ ਵੀ ਐਨਕਾਊਂਟਰ ਹੋਣਾ ਚਾਹੀਦਾ, ਤਾਂ ਜੋ ਕਿਸੇ ਦੇ ਮਾਂ ਦਾ ਪੁੱਤ ਨਾ ਮਰੇ।
ਤੁਸੀਂ ਚਾਰ ਪੰਜ ਲੋਕਾਂ ਦਾ ਨਾਮ ਲਿੱਤਾ ਔਰ ਇੱਕ ਫੈਕਟਰੀ ਦਾ ਵੀ ਜ਼ਿਕਰ ਕੀਤਾ, ਉਹ ਸ਼ਾਇਦ ਤੁਹਾਡੇ ਪੁਰਾਣੇ ਕੋਈ ਰਿਲੇਟਿਵ ਸਨ ਜਿਨ੍ਹਾਂ ਦੀ ਗੱਲ ਕਰ ਰਹੇ, ਇਨ-ਲਾਅ ਸਨ ਜਾਂ ਹਾਂਜੀ, ਇਸ FIR ਦੇ ਵਿੱਚ ਉਹਨਾਂ ਦਾ ਨਾਮ ਵੀ ਨਾਮਜ਼ਦ ਕੀਤਾ ਗਿਆ?
ਰਿਲੇਟਿਵ ਮੇਰਾ ਸਹੁਰਾ ਜੀ ਉਹ ਮੇਰੇ। ਬਿਲਕੁਲ, ਪਿਛਲੀ FIR ਦੀ ਤਰ੍ਹਾਂ ਇਸ FIR ਦੇ, ਕਿਉਂਕਿ ਮਾਸਟਰਮਾਈਂਡ ਹੀ ਉਹ ਨੇ। ਮੈਂ ਬਾਰ-ਬਾਰ ਪੁਲਿਸ ਨੂੰ ਇਹ ਗੱਲ ਕਹਿਣ ਦੀ ਕੋਸ਼ਿਸ਼ ਕਰ ਰਿਹਾ ਵੀ ਉਸੇ ਫੈਕਟਰੀ ਤੋਂ ਹੀ ਸਾਰੀ ਲੜਾਈ ਸ਼ੁਰੂ। ਅੱਜ ਤੱਕ ਕੋਈ ਬੰਦਾ ਇਹ ਕਹਿ ਦੇ ਰਿਸ਼ਭ ਬੈਣੀਪਾਲ ਨਾਲ ਲੜਾਈ ਹੋਈ ਕਿੱਦਾਂ ਸ਼ੁਰੂ? ਰਿਸ਼ਭ ਬੈਣੀਪਾਲ ਫੋਨ ਕਰਦਾ ਵੀ ਤੇਰਾ ਤੇਰੀ ਜਨਾਨੀ ਨਾਲ ਕੀ ਰੌਲਾ ਯਾਰ? ਅੱਜ ਕੱਲ ਦੇਖੋ ਹਰ ਇੱਕ ਬੰਦਾ, ਦੇਖੋ ਜੇ ਨਹੀਂ ਬਣਦੀ ਤੁਸੀਂ ਡਿਵੋਰਸ ਲੈ ਲਓ, ਕੋਈ ਕਿਸੇ ਦੇ ਵੱਟਾ ਥੋੜੀ ਆ। ਤੁਸੀਂ ਜਾਂ ਤਾਂ ਉਹਨਾਂ ਨੂੰ ਮੁੰਡਿਆਂ ਦੀ ਕਮੀ ਹੈ ਜਾਂ ਮੈਨੂੰ ਕੁੜੀਆਂ ਦੀ ਕਮੀ ਹੈ, ਤੁਸੀਂ ਡਿਵੋਰਸ ਲੈ ਲਓ। ਜ਼ਰੂਰੀ ਤੁਸੀਂ ਕਿਸੇ, ਦੇਖੋ ਹੋਈ ਵੀ ਲਵ ਮੈਰਿਜ ਹੈ, ਕੋਈ ਹੈ ਤਾਂ ਹੈ ਨਹੀਂ ਵੀ ਉਹ ਮੈਨੂੰ ਜਾਣਦੀ ਨਹੀਂ ਸੀ ਜਾਂ ਮੇਰੇ ਤੋਂ ਵਾਕਫ ਨਹੀਂ ਸੀ ਉਹ, ਠੀਕ ਹੈ ਨਾ? ਜੇ
ਪਰ ਫਿਰ ਅਜਿਹਾ ਕੀ ਹੋਇਆ ਕਿ ਜਾਨ ਲੈਣ ਤੱਕ ਜਿਹੜੇ ਉਤਾਵਲੇ ਹੋ ਗਏ ਨੇ ਉਹ?
ਮੈਂ ਦੱਸ ਭਾਜੀ, ਵਿਆਹ ਤੋਂ ਥੋੜੇ ਦਿਨ ਬਾਅਦ ਇਹ ਰਿਸ਼ਭ ਬੈਣੀਪਾਲ ਨਾਲ ਚੈਟ ਕਰਦੀ ਫੜ ਲਈ ਸੀ ਮੈਂ, ਖੁਸ਼ਮੀਤ ਕੌਰ। ਉਸ ਤੋਂ ਬਾਅਦ ਆਪਾਂ ਉਹਨੂੰ ਕੁਝ ਵੀ ਨਹੀਂ ਕਿਹਾ, ਆਪਾਂ ਉਹਨੂੰ ਕਿਹਾ ਵੀ ਤੁਸੀਂ ਅਲੱਗ, ਮੈਂ ਅਲੱਗ, ਆਪਾਂ ਡਿਵੋਰਸ ਲੈ ਲੈਂਦੇ ਹਾਂ, ਇਹ 'ਚ ਕੋਈ ਲੜਾਈ ਤਾਂ ਹੈ ਹੀ ਨਹੀਂ। ਮੈਂ ਤਾਂ ਉਹੀ ਬਾਰ-ਬਾਰ ਗੱਲ ਕਹਿ ਰਿਹਾ, ਜੇ ਤੁਸੀਂ ਰਿਸ਼ਭ ਬੈਣੀਪਾਲ ਨਾਲ ਆਪਣੀ ਕੁੜੀ ਵਿਆਹਣਾ ਚਾਹੁੰਦੇ ਹੋ ਤੇ ਤੁਸੀਂ ਵਿਆਹ ਸਕਦੇ ਹੋ, ਕਿਸੇ ਨੂੰ, ਹਰ ਇੱਕ ਬੰਦੇ ਨੂੰ ਰਾਈਟ ਹੈ, ਠੀਕ ਹੈ ਨਾ? ਮੈਂ ਤਾਂ ਇਸ ਗੱਲ ਦੇ ਉੱਤੇ ਉਹਨਾਂ ਦੀ ਐਗਰੀ ਹਾਂ ਵੀ ਹਾਂ ਤੁਸੀਂ ਡਿਵੋਰਸ ਲਓ, ਪਰ ਇਹ ਥੋੜੀ ਵੀ ਤੁਸੀਂ ਕਿਸੇ ਦਾ ਪੁੱਤ ਮਰਵਾ ਦੋਗੇ। ਵੀ ਜੇ ਤੁਹਾਡਾ ਮੰਨ ਲਓ ਜਾਣਕਾਰ ਕੋਈ ਗੈਂਗਸਟਰ ਹੈ ਜਾਂ ਕੋਈ ਜੋ ਵੀ ਆ, ਉਹ ਵਟਐਵਰ ਆਪਣੇ ਘਰੇ ਹੋਏਗਾ ਯਾਰ, I don't care, ਮੈਂ ਪਰਵਾਹ ਨਹੀਂ ਕਰਦਾ ਜੋ ਵੀ ਹੈ। ਇਹ ਥੋੜੀ ਵੀ ਤੁਸੀਂ ਕਿਸੇ ਦੀ ਜਾਨ ਦੇ ਮਗਰ ਹੀ ਪੈ ਜਾਓਗੇ। ਜਾਂ ਤਾਂ ਹੋਵੇ ਮੈਂ ਤੁਹਾਡੇ ਅੱਗੇ ਝੁੱਕ ਗਿਆ ਹੋਵਾਂ, ਹੱਲੇ ਵੀ ਮੈਂ ਉਹੀ ਹਾਂ, ਪਹਿਲੇ ਵੀ ਮੈਂ ਉਹੀ ਸੀ, ਅੱਗੇ ਵੀ ਮੈਂ ਬਾਬਾ ਦੀਪ ਸਿੰਘ ਦਾ ਪੁੱਤ ਹੀ ਰਹਿਣਾ। ਉਹਨਾਂ ਤੋਂ ਹੀ ਮੈਂ ਮੰਗ ਕੇ ਲੈਣਾ, ਜੋ ਜੇ ਜ਼ਿੰਦਗੀ ਦੇ ਸਾਹ ਮੰਗੇ ਉਹਨਾਂ ਤੋਂ ਮੰਗੇ ਆ, ਜਿਹੜਾ ਵੀ ਜੇ ਕਾਰੋਬਾਰ ਮੰਗਿਆ ਉਹਨਾਂ ਤੋਂ ਮੰਗਿਆ। ਨਾ ਇਹਨਾਂ ਤੋਂ ਮੈਂ ਕੁਝ ਮੰਗਦਾ, ਨਾ ਇਹ ਮੇਰਾ ਕੁਝ ਪੱਟ ਸਕਦੇ ਆ, ਮੇਰੀ ਬਾਲ ਵੀ ਨਹੀਂ ਪੱਟ ਸਕਦੇ, ਕਿਉਂਕਿ ਇਹ ਜਿੰਨੇ ਸਾਹ ਇਹ ਗੁਰੂ ਮਹਾਰਾਜ ਨੇ ਦਿੱਤੇ ਆ। ਸੋ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦਾ, ਇੰਟਰੋਗੇਸ਼ਨ ਕਰੋ ਸੁਖਵਿੰਦਰਪਾਲ ਦੀ, ਰਜਿੰਦਰਪਾਲ ਦੀ, ਹਰਪ੍ਰੀਤ ਮੱਖੂ ਦੀ, ਗਗਨਪ੍ਰੀਤ ਐਡਵੋਕੇਟ ਦੀ, ਸਾਰਾ ਸੱਚ ਤੁਹਾਡੇ ਸਾਹਮਣੇ ਆਵੇ। ਹੰਨੀ ਸੇਠੀ ਸਰਕਾਰੀ ਗਵਾਹ ਬਣਨ ਦੇ ਉਹ ਤਿਆਰ ਹੈ।
Prinkle, ਜਿਸ ਤਰ੍ਹਾਂ
ਪਿਛਲੇ ਦਿਨੀ ਹੰਨੀ ਸੇਠੀ ਦੀ ਜਨਾਨੀ ਤੇ ਆਉਂਦਾ ਜਦੋਂ ਵਿਵਾਦ ਹੋਇਆ, ਉਹਦੀ ਜਨਾਨੀ ਨੇ ਖੁਦ ਇੱਕ Interview 'ਚ ਕਿਹਾ ਵੀ ਇਹ ਰਿਸ਼ਵ ਬੈਣੀਪਾਲ ਨਾਲ ਗੱਲਾਂ ਕਰਦਾ ਸੀ। ਉਹ ਸੋਸ਼ਲ ਮੀਡੀਆ ਤੇ ਪਈ ਹੋਈ ਆ, ਤੁਹਾਡੀ ਚੈਨਲ ਤੇ ਕਿਹਾ ਸੀ। ਤੁਸੀਂ ਦੇਖੋ, ਇੱਕ ਜਨਾਨੀ ਆਪਣੇ ਪਤੀ ਦੇ ਖੁਲਾਸੇ ਕਰ ਗਈ ਆ, ਇਸ ਤੋਂ ਵੱਡੀ ਗੱਲ ਕਿਹੜੀ ਰਹਿ ਜਾਂਦੀ ਹੈ? ਜੇ ਪੁਲਿਸ ਹੱਲੇ ਵੀ ਨਹੀਂ ਇੰਟਰੋਗੇਸ਼ਨ ਕਰੂਗੀ, ਪੁੱਛੂਗੀ, ਫਿਰ ਦੱਸੋ ਸੱਚਾਈ ਕਿੱਦਾਂ? ਇੱਦਾਂ ਦਾ ਹਮਲਾ ਫੇਰ ਕਰਵਾ ਦੇਣਗੇ ਉਹ। ਮੇਨ ਜਿਹੜੀ ਜੜ ਫੜਨੀ ਚਾਹੀਦੀ ਹੈ, ਜੜ ਗਗਨਪ੍ਰੀਤ, ਹਰਪ੍ਰੀਤ ਸਿੰਘ ਮੱਖੂ, ਸੁਖਵਿੰਦਰਪਾਲ ਤੇ ਰਜਿੰਦਰਪਾਲ, ਇਹ ਜੜ ਨੇ। ਇਹ ਚਾਰੋਂ ਪੁਲਿਸ ਨੂੰ ਛੇਤੀ ਤੋਂ ਛੇਤੀ ਅਰੈਸਟ ਕਰਕੇ ਇਹਨਾਂ ਦੀ ਇੰਟਰੋਗੇਸ਼ਨ ਕਰਨੀ ਚਾਹੀਦੀ।
Prinkle, ਜਿਵੇਂ ਤੁਹਾਡੇ ਪੇਰੈਂਟਸ ਲਗਾਤਾਰ ਤੁਹਾਡੇ ਲਈ ਫਿਕਰ ਕਰਦੇ ਨੇ, ਤੁਸੀਂ ਇੱਕ ਗੱਲ ਕਹਿੰਦੇ ਹੋ, ਬਟ ਇਹ ਵੀ ਤੁਸੀਂ ਕਹਿੰਦੇ ਹੋ ਕਿ ਮੈਨੂੰ ਕਿਸੇ ਦਾ ਡਰ ਨਹੀਂ, ਪਰ ਇਨ ਫਿਊਚਰ ਜੇਕਰ ਦੂਸਰੀ ਪਾਰਟੀ ਤੁਹਾਡੇ ਨਾਲ ਟੇਬਲ ਟਾਕ ਦੇ ਜ਼ਰੀਏ ਕੋਈ ਕੰਪਰੋਮਾਈਜ਼ ਕਰਨਾ ਚਾਹੇ ਤਾਂ Prinkle ਰਾਜ਼ੀ ਹੋਏਗਾ?
ਮੈਨੂੰ ਨਹੀਂ ਨਾ ਡਰ ਹੈਗਾ ਭਾਜੀ, ਮਾਂ-ਬਾਪ ਤਾਂ।
ਕਿਉਂਕਿ ਵੱਡੀਆਂ ਵੱਡੀਆਂ ਲੜਾਈਆਂ ਜਿਹੜੀਆਂ ਉਹ ਟੇਬਲ ਟਾਕ ਦੇ ਜ਼ਰੀਏ ਖਤਮ ਹੋਈਆਂ ਨੇ।
ਭਾਜੀ, ਹੋਈ ਸੀ ਗੱਲ ਪਿਛਲੇ ਦਿਨਾਂ ਦੇ ਵਿੱਚ, ਹੋਈ ਸੀਗੀ ਸਾਰੀ ਗੱਲ, ਪਰ ਮੇਰੇ ਸਰੀਰ ਨੇ ਦੇਖੋ, ਜਿਹੜੇ ਮੇਰੇ ਸਰੀਰ ਨੇ ਦੁੱਖ ਝੱਲੇ ਆ, ਜਾਂ ਜੋ ਮੈਂ ਉਹ ਮੈਡਮ ਦਾ ਟਰੀਟਮੈਂਟ ਕਰਾਇਆ, ਉਹਨਾਂ ਦੀ ਕਿਡਨੀ ਨਿਕਲ ਗਈ ਨਵਜੀਤ ਕੌਰ ਦੀ, ਮੇਰੇ ਜਿਹੜੇ ਫਰੈਂਡ ਨੇ। ਤੁਸੀਂ ਦੇਖੋ, ਜਿਹੜੇ ਅਸੀਂ ਕਸ਼ਟ ਝੱਲੇ ਆ, ਉਹਨਾਂ ਦੀ ਕੋਈ ਭਰਪਾਈ ਹੈਗੀ ਆ? ਦੇਖੋ, ਜੇ ਮੇਰੇ ਦਿਲ ਨੂੰ ਤਾਂ ਤਸੱਲੀ ਉਦੋਂ ਹੀ ਮਿਲੇਗੀ ਨਾ ਜਦੋਂ ਮੈਂ ਇਹਨਾਂ ਨੂੰ ਸਜ਼ਾ ਕਰਾਵਾਂਗਾ ਜੋ ਇਹਨਾਂ ਨੇ ਮੇਰੇ ਨਾਲ ਵਾਕਿਆ ਕੀਤਾ। ਮੈਂ ਕਹਿੰਦਾ ਮੈਂ ਜਿਹੜੇ ਜਿਨ੍ਹਾਂ ਨੇ ਹਮਲੇ ਕੀਤੇ ਉਹਨਾਂ ਨੂੰ ਸਜ਼ਾ ਕਰਾ ਵੀ ਦੇਵਾਂਗਾ ਜਿਹੜੇ ਜੇਲ੍ਹ 'ਚ ਬੈਠੇ ਨੇ, ਪਰ ਜਿਹੜੀ ਮੇਨ ਜੜ ਆ ਉਹ ਤਾਂ ਵਿੱਚ ਰਹਿ ਗਈ ਨਾ।
ਬਿਲਕੁਲ, ਜਿਨ੍ਹਾਂ ਨੇ ਸਾਰਾ ਸ਼ੜਯੰਤਰ।
ਮੇਨ ਮੈਂ ਪੁਲਿਸ ਨੂੰ ਯੈਸ, ਉਹ ਰਿਚ ਬੰਦੇ ਨੇ NKH ਵਾਲੇ, ਉਹ ਪਿਛਲੀ ਵਾਰ ਵੀ ਉਹਨਾਂ ਨੇ ਇਨਵੈਸਟੀਗੇਸ਼ਨ ਦੇ ਵਿੱਚ ਆਪਣੇ ਨੋਟ ਚਲਾਏ। ਬਸ ਮੈਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦਾ ਵੀ ਜੇ ਤੁਸੀਂ ਕਿਸੇ ਦਾ ਪੁੱਤ ਬਚਾਉਣਾ ਚਾਹੁੰਦੇ ਹੋ, ਸਹੀ ਪਾਰਦਰਸ਼ੀ ਇਨਵੈਸਟੀਗੇਸ਼ਨ ਕਰੋ। ਮੈਨੂੰ ਬਹੁਤ ਯਕੀਨ ਹੈ ਜਿਹੜੇ ਹੋਣ ਵਾਲੇ ਕਮਿਸ਼ਨਰ ਸਾਹਿਬ ਨੇ, ਮੈਂ ਪਿਛਲੇ ਵਾਲਿਆਂ ਤੇ ਤੋਹਮਤ ਨਹੀਂ ਲਾਉਂਦਾ, ਪਤਾ ਨਹੀਂ ਕਿਸੇ ਦੀ ਕੀ ਮਜਬੂਰੀ ਹੁੰਦੀ ਹੈ। ਮੈਂ ਬਸ ਹੁਣ ਇਹ ਬੇਨਤੀ ਕਰਦਾ ਵੀ ਇਹਨਾਂ ਦੀ ਜਿਹੜੀ ਕੋਲ ਡਿਟੇਲ ਪਿਛਲੀ ਵੀ ਖੰਗਾਲੀ ਜਾਵੇ, ਇਹਨਾਂ ਦੀ ਇੰਟਰੋਗੇਸ਼ਨ 'ਚ ਪੁੱਛਿਆ ਜਾਵੇ ਵੀ ਰਿਸ਼ਵ ਬੈਣੀਪਾਲ NKH ਵਾਲੇ ਦੀ ਫੈਕਟਰੀ 'ਚ ਕੀ ਕਰਨ ਆਇਆ ਸੀ। ਮੈਂ ਇਸ ਚੀਜ਼ ਦੀ ਆਲਰੇਡੀ ਐਪਲੀਕੇਸ਼ਨ ਦਿੱਤੀ ਸੀ, ਮੇਰੇ ਗੋਲੀ ਲੱਗਣ ਤੋਂ ਇੱਕ ਮਹੀਨਾ ਪਹਿਲਾਂ ਮੇਰੇ ਫਾਦਰ ਸਾਹਿਬ ਨੇ ਐਪਲੀਕੇਸ਼ਨ ਦੇ ਦਿੱਤੀ ਸੀ। ਪੁਲਿਸ ਨੇ ਉਸ ਐਪਲੀਕੇਸ਼ਨ ਤੇ ਕਾਰਵਾਈ ਕਿਉਂ ਨਹੀਂ ਕੀਤੀ? ਮੇਰੇ
ਕੀ ਲੱਗਦਾ ਕੋਈ ਪੋਲੀਟੀਕਲ ਪ੍ਰੈਸ਼ਰ ਵੀ ਹੈ ਜਾਂ ਪੋਲੀਟੀਕਲ ਸਾਥ ਦੇ ਨਾਲ ਉਹ ਇਹ ਸਾਰਾ ਕੁਝ ਕਰਵਾ ਰਹੇ?
ਹੋ ਸਕਦਾ ਭਾਜੀ, ਪਿਛਲੇ ਦਿਨ ਹੀ ਰਿਸ਼ਵ ਬੈਣੀਪਾਲ ਦੀ ਸਰਕਾਰ ਨੇ ਰਿਪੋਰਟ ਬਣਾ ਕੇ ਭੇਜਤੀ ਵੀ ਇਹਨੂੰ ਬੇਲ ਦੇ ਦਿਓ। ਉਹਦੇ ਵਿੱਚ ਕਿਸੇ MLA ਦਾ ਰੋਲ ਸੀਗਾ, ਮੈਂ ਨਾਂ ਨਹੀਂ ਲੈਣਾ। ਜਦੋਂ MLA ਨਾ ਹਟਿਆ ਫਿਰ ਮੈਂ ਡਰਦਾ ਵੀ ਨਹੀਂ, ਫਿਰ ਮੈਂ ਟਿਕਾ ਕੇ ਠੋਕੂੰ, ਮੈਨੂੰ ਕੋਈ ਡਰ ਨਹੀਂ। ਉਹ MLA ਨੇ ਆਈਓ ਨੂੰ ਵੀ ਫੋਨ ਕੀਤਾ ਵੀ ਇਹਦੀ ਬੇਲ ਕਰਾ ਦੀ, ਆਈਓ ਨੇ ਮੈਨੂੰ ਦੱਸਿਆ ਵੀ, ਮੈਂ ਤਾਂ ਵੀ ਸਬਰ ਦਾ ਘੁੱਟ ਭਰਿਆ ਵੀ ਕੋਈ ਗੱਲ ਨਹੀਂ ਆ, ਸ਼ਾਇਦ ਇਹਨਾਂ ਨੂੰ ਸਮੱਤ ਆ ਜੇ, ਠੀਕ ਹੈ ਨਾ। ਬਾਕੀ ਭਗਵੰਤ ਮਾਨ ਦੀ ਸਰਕਾਰ ਤਾਂ ਵਧੀਆ ਕੰਮ ਕਰ ਹੀ ਰਹੀ ਹੈ, ਕੀ ਪਤਾ ਉਹੀ ਐਮਐਲਏ ਚੱਕਿਆ ਜਾਵੇ ਰਿਸ਼ਵਤ ਦੇ ਕੇਸ 'ਚ, ਕਿਉਂਕਿ ਉਹ ਜੋ ਕੁਝ ਕਰ ਰਿਹਾ, ਜੋ ਕਹਿੰਦੇ ਕਈ ਵਾਰੀ ਜਿਹੜੀਆਂ ਅਸੀਂ ਗੱਠਾਂ ਹੱਥਾਂ ਨਾਲ ਮਾਰਦੇ ਹਾਂ, ਸਾਨੂੰ ਮੂੰਹ ਨਾਲ ਖੋਲ੍ਹਣੀਆਂ ਪੈਂਦੀਆਂ। ਤਾਂ ਮੈਂ ਤਾਂ ਉਦਾਹਰਨ ਹੀ ਇੱਕ ਤੁਹਾਨੂੰ ਦੇ ਰਿਹਾ ਵੀ ਤੁਸੀਂ ਕੰਮ 'ਚ ਵੀ ਆਪਾਂ ਤਰੱਕੀ ਕਰ ਸਕਦੇ ਹਾਂ, ਜ਼ਰੂਰੀ ਥੋੜ੍ਹੀ ਆਪਾਂ ਗੈਂਗਵਾਰ 'ਚ ਹੀ ਫਰੋਤੀਆਂ ਮੰਗ ਕੇ ਹੀ ਤਰੱਕੀ ਕਰਨੀ ਹੈ। ਮੈਂ ਤੁਹਾਡੇ ਸਾਹਮਣੇ ਬਿਜ਼ਨਸ ਕਰ ਨਹੀਂ ਰਿਹਾ, ਮੇਰੇ ਕਿੰਨੇ ਸਟੋਰ ਆ ਤੁਹਾਡੇ ਸਾਹਮਣੇ ਆ, ਦੋ ਤਿੰਨ ਹੋਰ ਓਪਨ ਹੋਣ ਵਾਲੇ ਆ। ਉਹ ਕੰਮ ਕਰੋ, ਕੰਮ 'ਚ ਵੀ ਤਰੱਕੀ ਹੁੰਦੀ ਹੈ ਜੇ ਤੁਹਾਡੀ ਨੀਅਤ ਸਾਫ਼।
ਪਰ ਇਹਨਾਂ ਚੀਜ਼ਾਂ ਦਾ ਅਸਰ ਤੁਹਾਡੇ ਬਿਜ਼ਨਸ ਤੇ ਵੀ ਪਏਗਾ, ਕਿਉਂਕਿ ਜੇਕਰ ਆਪ ਤੁਸੀਂ ਨਹੀਂ ਬੈਠ ਪਾਓਗੇ ਸ਼ੋਪ।
ਭਾਜੀ ਮੈਂ ਕਹਿੰਦਾ ਸਵੇਰ ਦੇ, ਮੈਂ ਪਹਿਲੇ ਕਿਹੜਾ ਬੈਠਦਾ ਸੀ, ਮੇਰਾ ਕੰਮ ਹੈ ਸਿਰਫ ਵੀਡੀਓ ਪਾਉਣਾ, ਠੀਕ ਹੈ ਜੀ। ਔਰ ਮੈਂ ਤੁਹਾਨੂੰ ਦੇਖੋ ਕੋਈ ਹੰਕਾਰ ਨਹੀਂ, ਡਾਊਨ ਟੂ ਅਰਥ, ਧਰਤੀ ਨੂੰ ਹੱਥ ਲਾ ਕੇ ਕਹਿੰਦਾ, ਜਿਹੜਾ ਬੰਦਾ ਮੇਰੇ ਨਾਲ ਗੱਲ ਕਰ ਲੈਂਦਾ ਉਹ ਇੰਨਾ ਕੁ ਖੁਸ਼ ਹੁੰਦਾ ਵੀ ਭਾਜੀ ਸ਼ੁਕਰ ਹੈ ਤੁਹਾਡੇ ਨਾਲ ਗੱਲ ਹੋ ਗਈ। ਆਪਣੇ 'ਚ ਕੋਈ ਹੰਕਾਰ ਨਹੀਂ। ਜੇ ਮੈਨੂੰ ਕੋਈ ਫੋਨ ਦੇ ਉੱਤੇ ਕਹਿ ਦੇ ਨਾ ਭਾਜੀ ਮੈਂ ਤੁਹਾਡਾ ਫੈਨ ਆ, ਮੈਂ ਕਹਿੰਦਾ ਫੈਨ ਨਹੀਂ ਹੋ ਤੁਸੀਂ, ਮੇਰੇ ਭਰਾ ਹੋ। ਫੈਨ ਤਾਂ ਬੰਬੇ ਵਾਲਿਆਂ ਦੇ ਹੁੰਦੇ ਆ, ਅਸੀਂ ਭਰਾ ਵਾਂ ਭਰਾ, ਅਸੀਂ ਇੱਕ ਦੂਜੇ ਦੇ। ਦੇਖੋ ਯਾਰ ਉਹਨਾਂ ਕਰਕੇ ਮੇਰਾ ਰੁਜ਼ਗਾਰ ਚੱਲਦਾ, ਜੇ ਮੈਂ ਹੰਕਾਰ ਕਰਨ ਲੱਗ ਜਾਵਾਂਗਾ ਫਿਰ ਤਾਂ ਮੈਂ ਅੱਜ ਵੀ ਗਿਆ ਕੱਲ੍ਹ ਵੀ ਗਿਆ। ਆਪਣੀ ਗੁਰਬਾਣੀ ਕੀ ਕਹਿੰਦੀ ਹੈ, ਜੋ ਹੰਕਾਰਿਆ ਸੋ ਫਟਕਾਰਿਆ। ਡਾਊਨ ਟੂ ਅਰਥ ਰਹਿਣਾ ਚਾਹੀਦਾ। ਹਾਂ, ਪਰ ਜੇ ਕੋਈ ਦੋ ਕੌੜੀ ਦਾ ਬੰਦਾ ਸਾਡੇ ਸਿਰ ਤੇ ਚੜ੍ਹ ਕੇ ਕਵੇ ਮੈਂ ਤੈਨੂੰ ਮਾਰ ਹੀ ਦੇਣਾ, ਫਿਰ ਵੀਰੇ ਕੋਈ ਲਿਹਾਜ਼ ਨਹੀਂ। ਸਿਰਫ ਦੁੱਖ ਇਸ ਗੱਲ ਦਾ ਮੇਰੇ ਮਾਂ-ਬਾਪ ਦੁਖੀ ਹੁੰਦੇ ਆ, ਹੋਰ ਕੋਈ ਮੈਨੂੰ ਕੋਈ ਟੈਨਸ਼ਨ ਨਹੀਂ ਹੈਗੀ। ਜਦੋਂ ਮੈਂ ਆਪਣੇ ਮਾਂ-ਬਾਪ ਦਾ ਮੂੰਹ ਦੇਖਦਾ, ਉਹਨਾਂ ਦੇ ਚਿਹਰੇ ਤੇ ਮਾਯੂਸੀ ਹੁੰਦੀ ਹੈ।
ਬਿਲਕੁਲ, ਹਰ ਮਾਂ-ਬਾਪ ਚਾਹੁੰਦਾ ਕਿ ਸਾਡਾ ਪੁੱਤ ਚੰਗੇ ਘਰ ਵਿਆਹਿਆ ਜਾਵੇ, ਨਿਆਣੇ ਨਿੱਕੇ ਹੋਣ ਤੇ ਉਹ ਵੀ ਕਬੀਲਦਾਰ ਹੋਵੇ।
ਆਹ ਚੀਜ਼ ਕਰਕੇ ਮੈਨੂੰ ਦੇਖੋ ਮੈਨੂੰ
ਕਿ ਤੁਸੀਂ ਵੀ ਉਹ ਭਾਨਾ ਸਿੱਧੂ ਵਾਲੀ ਗੱਲ ਸੋਚਦੇ ਹੋ ਕਿ ਮੈਂ ਜੇ ਲੋਕ ਸੇਵਾ ਕਰਨੀ ਆ, ਉਹ ਏਜੰਟਾਂ ਨੂੰ ਕਹਿੰਦੇ ਨੇ ਕਿ ਮੈਂ ਤੁਹਾਡੇ ਕਰਕੇ ਵਿਆਹ ਨਹੀਂ ਕਰਾਉਂਦਾ। ਕਿਤੇ Prinkle ਦਾ ਵੀ ਉਹੀ ਕੰਮ ਤਾਂ ਨਹੀਂ ਕਿ ਮੈਂ ਲੋਕ ਸੇਵਾ ਦੇ ਵਿੱਚ ਆਪਣਾ ਸਮਰਪਿਤ ਹਾਂ?
ਨਹੀਂ, ਮੈਂ ਭਾਨਾ ਸਿੱਧੂ ਦਾ ਮੁਕਾਬਲਾ ਨਹੀਂ ਕਰ ਸਕਦਾ। ਉਹ ਬਹੁਤ ਵੱਡੇ ਕੰਮ ਕਰਦਾ, ਵਧੀਆ ਕੰਮ ਕਰਦਾ, ਉਹਦਾ ਨਾਂ ਹੈ। ਜਿਹੜੇ ਬੰਦੇ ਦਾ ਨਾਂ ਦਿਲਜੀਤ ਦੋਸਾਂਝ ਨੇ ਲੈ ਲਿਆ, ਉਹਦਾ ਕਿਰਦਾਰ ਕਿੰਨਾ ਉੱਚਾ ਹੋਊਗਾ। ਠੀਕ ਹੈ, ਮੈਨੂੰ ਦੋ ਚਾਰ ਵਾਰੀ ਮਿਲਿਆ, ਵਧੀਆ ਬੰਦਾ, ਇੱਜ਼ਤ ਕਰਦਾ, ਅਸੀਂ ਵੀ ਇੱਜ਼ਤ ਕਰਦੇ ਹਾਂ। ਪਰ ਮੈਂ ਕਹਿੰਦਾ ਬਈ ਜਿਹੜੀ ਗੈਂਗ ਵਾਰ ਹੈ ਇਹ ਰੁਕਣੀ ਚਾਹੀਦੀ ਹੈ। ਭਾਨਾ ਸਿੱਧੂ ਹੈ ਜਿਹੜਾ, ਉਹ ਵੀ ਦੇਖੋ ਭਾਨਾ ਸਿੱਧੂ ਦੀ ਵੀ ਜਾਨ ਨੂੰ ਹਰ ਵੇਲੇ ਖਤਰਾ ਰਹਿੰਦਾ। ਜੇ ਅਸੀਂ ਮੰਨ ਲਓ ਸੋਸ਼ਲ ਮੀਡੀਆ 'ਤੇ ਦੇਖਦੇ ਹਾਂ, ਸਾਡੇ ਘਰਾਂ 'ਚ ਵੀ ਗੱਲ ਹੁੰਦੀ ਹੈ, ਭਾਨਾ ਸਿੱਧੂ ਦੇ ਪੇਰੈਂਟਸ ਵੀ ਕਿਤੇ ਨਾ ਕਿਤੇ ਸੋਚਦੇ ਹੋਣਗੇ ਯਾਰ ਮੇਰਾ ਪੁੱਤ ਇੰਨੇ ਵਧੀਆ ਕੰਮ ਕਰਦਾ ਵੀ ਕਿਤੇ ਕੋਈ ਇਹਦੇ ਮਗਰ ਨਾ ਪੈ ਜੇ। ਸੋ ਤੁਸੀਂ ਪਿਛਲੇ ਦਿਨ ਹੀ ਉਹਨੂੰ ਕੋਈ ਕਿਸੇ ਨੇ ਧਮਕੀ ਜਿਹੀ ਵੀ ਦਿੱਤੀ ਸੀ, ਤੁਸੀਂ ਆਡੀਓ ਸੁਣੀ ਹੋਣੀ ਆ ਵੀ ਤੂੰ ਕੌਣ ਹੈ, ਤੂੰ ਬਦਮਾਸ਼ ਹੈ, ਤੂੰ ਆ ਕੇ ਦਿਖਾ। ਸੋ ਮਾਂ ਬਾਪ ਜਿਹੜੀ ਫੈਮਿਲੀ, ਜਦੋਂ ਮੇਰਾ ਗੋਲੀ ਕਾਂਡ ਹੋਇਆ ਮੈਂ ਵੈਂਟੀਲੇਟਰ 'ਤੇ ਸੀ, ਮੇਰੇ ਕੋਲ ਬੋਲਿਆ ਨਹੀਂ ਜਾਂਦਾ ਸੀ, ਮੇਰਾ ਪਰ ਦਿਮਾਗ ਚੱਲਦਾ ਸੀ। ਮੇਰਾ ਭਰਾ ਅਤੇ ਮੇਰੀ ਅੰਬਾਲੇ ਵਾਲੀ ਭੈਣ ਇੰਨਾ ਰੋਂਦੇ ਸੀ, ਮੇਰੇ ਮਾਂ ਬਾਪ ਤੋਂ ਚੋਰੀ ਮੇਰੇ ਕੋਲ ਖੜ੍ਹ ਕੇ, ਮੇਰਾ ਹੱਥ ਹਿਲਦਾ ਨਹੀਂ ਸੀ ਕਿ ਮੈਂ ਉਹਨਾਂ ਨੂੰ ਚੁੱਪ ਕਰਾ ਸਕਾਂ। ਸੋ ਜਿਹੜਾ ਮੈਂ ਉਹ ਸਮਾਂ ਦੇਖਿਆ ਜਾਂ ਮੈਂ ਬਾਅਦ 'ਚ ਇੰਟਰਵਿਊਆਂ 'ਚ ਦੇਖਿਆ ਆਪਣੇ ਫਾਦਰ ਨੂੰ ਮਦਰ ਨੂੰ ਦੁਖੀ ਹੁੰਦੇ ਆ, ਉਹ ਚੀਜ਼ਾਂ ਮੈਨੂੰ ਖਰਾਬ ਕਰਦੀਆਂ, ਉੱਦਾਂ ਨਹੀਂ ਮੈਨੂੰ ਕਿਸੇ ਚੀਜ਼ ਦਾ ਕੋਈ ਡਰ।
ਪਰ Prinkle, ਹਰ ਬੰਦਾ ਥੋੜਾ ਬਹੁਤ ਕੁਝ ਨਾ ਕੁਝ ਗਲਤ ਕਿਤੇ ਨਾ ਕਿਤੇ ਹੋ ਜਾਂਦਾ ਜਾਂ ਕਰਦਾ, ਖੱਬੇ ਸੱਜੇ ਉਹ ਕਰਦਾ। ਜਦੋਂ ਪਰ ਬੰਦਾ ਕੋਈ ਚੰਗਾ ਕੰਮ ਕਰਦਾ ਤਾਂ ਲੋਕ ਉਹਦੇ ਵੱਧ ਦੁਸ਼ਮਣ ਕਿਉਂ ਬਣਦੇ ਨੇ?
ਬਰਦਾਸ਼ਤ ਹੀ ਨਹੀਂ ਕਰਦੇ, ਮੈਨੂੰ ਆਪ ਨਹੀਂ ਸਮਝ ਆਉਂਦੀ।
ਹੁਣ ਜਿਵੇਂ Prinkle ਇਹਨਾਂ ਸਾਰੀਆਂ ਚੀਜ਼ਾਂ ਤੋਂ ਹਟ ਕੇ ਜੇ ਬੂਟ ਦਾ ਕੰਮ ਕਰ ਰਿਹਾ, ਕਾਰੋਬਾਰ ਕਰ ਰਿਹਾ, ਤਾਂ ਵੀ ਫਿਰ ਉਹਦੇ ਤੇ ਇਲਜ਼ਾਮ ਕਿਉਂ ਲੱਗ ਰਹੇ?
ਪਹਿਲੇ ਭਾਜੀ ਜਦੋਂ ਮੈਂ 2 ਸਾਲ ਪਹਿਲਾਂ ਕੰਮ ਸ਼ੁਰੂ ਕੀਤਾ, ਪਹਿਲੇ ਮੈਨੂੰ ਕੋਈ ਮੇਰੇ ਆਪਣੇ ਵਿੱਚ ਹੀ ਪੋਲੀਟੀਸ਼ੀਅਨ, ਵਿੱਚ ਹੀ ਦੋਸਤ, ਉਹ ਯਾਰ ਤੇਰੇ ਹੱਥ 'ਚ ਬੂਟ ਨਹੀਂ ਜੱਚਦਾ। ਮੈਂ ਕਿਹਾ ਯਾਰ ਮੈਂ ਮਿਹਨਤ ਕਰਕੇ ਖਾ ਰਿਹਾ, ਮੈਂ ਕਿਰਤ ਕਰ ਰਿਹਾ, ਮੈਂ ਕੋਈ ਕਿਸੇ ਨਾਲ ਲੁੱਟ ਖੋਹ ਤਾਂ ਨਹੀਂ ਕੀਤੀ। ਹੌਲੀ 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 ਜਦੋਂ ਕੰਮ ਚੱਲਦਾ ਗਿਆ, ਫੇਮ ਬਣਦਾ ਗਿਆ, ਫਿਰ ਉਹੀ ਬੰਦੇ ਫੋਨ ਕਰਕੇ, ਮੇਰੇ ਭਰਾ ਦੀ ਤਾਂ ਬੱਲੇ ਬੱਲੇ ਆ, ਮੇਰੇ ਭਰਾ ਦੀ ਤਾਂ ਚੜ੍ਹਾਈ ਹੈ, ਮੈਂ ਤਾਂ canada ਗਿਆ ਸੀ, ਉੱਥੇ ਤੱਕ ਮੇਰਾ ਭਰਾ ਮਸ਼ਹੂਰ ਹੈ। ਸੋ ਲੋਕ ਆਪ ਹੀ ਬੋਲਣੋਂ ਹਟ ਜਾਂਦੇ ਨੇ। ਤੁਸੀਂ ਆਪਣੀ ਜਿਹੜੀ ਮਿਹਨਤ ਆ ਉਹ ਜਾਰੀ ਰੱਖੋ, ਕਿਸੇ ਦੇ ਕਹੇ ਤੇ ਨਹੀਂ ਆਪਾਂ ਚੱਲਣਾ ਭਾਜੀ। ਕੰਮ ਕਰਨਾ ਕੋਈ ਜੁਰਮ ਥੋੜ੍ਹੀ ਹੈਗਾ, ਠੀਕ ਹੈ ਨਾ? ਇੱਕ ਬੰਦਾ ਮੈਨੂੰ ਫੋਨ ਕਰਕੇ ਕਹਿੰਦਾ ਯਾਰ ਤੇਰੇ ਹੱਥ 'ਚ ਬੂਟ ਨਹੀਂ ਪਿਸਤੌਲ ਜੱਚਦੀ ਆ। ਮੈਂ ਕਿਹਾ ਆਪਣੇ ਮੁੰਡੇ ਦੇ ਫੜਾ ਖਾ, ਪਤਾ ਲੱਗੂ ਤੇਰੇ ਮਨ ਨੂੰ, ਮੇਰੇ ਵੀ ਮਾਂ-ਬਾਪ ਨੇ ਘਰੇ। ਸੋ ਮੈਂ ਇਹਨਾਂ ਚੀਜ਼ਾਂ 'ਚ ਨਹੀਂ ਆਉਣਾ ਚਾਹੁੰਦਾ, ਪਰ ਹਾਂ ਜੇ ਕੋਈ ਸਾਡੇ ਸਿਰ ਤੇ ਹੀ ਆ ਜੇ, ਗਲ ਪਿਆ ਢੋਲ ਤਾਂ ਫਿਰ ਵਜਾਣਾ ਹੀ ਪੈਂਦਾ ਨਾ। ਇਸ ਟਾਈਮ ਉਹ ਪ੍ਰੋਬਲਮ ਹੋਈ ਹੋਈ ਹੈ। ਮੈਂ ਪੁਲਿਸ ਨੂੰ ਇਹੀ ਬੇਨਤੀ ਕਰਦਾ, ਜੜ ਫੜੋ। ਬਾਰ-ਬਾਰ ਸ਼ੂਟਰ ਕੌਣ ਹਾਇਰ ਕਰ ਰਿਹਾ, ਬਾਰ-ਬਾਰ ਅੱਗੇ ਦੀ ਅੱਗੇ ਪੈਸੇ ਕੌਣ ਖਰਚ ਰਿਹਾ? ਰਿਸ਼ਵ ਬੈਣੀਪਾਲ ਤਾਂ ਭੁੱਖਾ ਨੰਗਾ, ਉਹਦੇ ਕੋਲ ਤਾਂ ਪੈਸੇ ਹੀ ਹੈ ਨਹੀਂ। NKH ਵਾਲੇ ਕਿੱਦਾਂ ਪੈਸੇ ਦੇ ਕੇ ਕੀ ਮਾਸਟਰ ਪਲਾਨ ਕਰ ਰਹੇ ਆ? ਇਹ ਚੀਜ਼ ਦੀ ਪੁਲਿਸ ਨੂੰ ਇਨਵੈਸਟੀਗੇਸ਼ਨ ਕਰਨ ਦੀ ਬੇਨਤੀ ਕਰਦਾ ਮੈਂ। ਪੁਲਿਸ ਦੇ ਹੱਥ 'ਚ ਸਾਰਾ ਕੁਝ ਹੈਗਾ, ਸੀਏ ਸਟਾਫ ਤਾਂ ਗੂੰਗੇ ਬੋਲਣ ਲੱਗ ਜਾਂਦੇ ਆ। ਬਾਕੀ ਮੈਂ ਤਾਂ ਪ੍ਰਸ਼ਾਸਨ ਨੂੰ, ਸਵਪਨ ਸ਼ਰਮਾ ਜੀ ਨੂੰ ਬੇਨਤੀ ਕਰਦਾ, ਮੇਰੇ ਕੇਸ ਦਾ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਰੋ। ਧੰਨਵਾਦ।
ਸਮਾਂ ਦੇਣ ਲਈ ਬਹੁਤ ਬਹੁਤ ਸ਼ੁਕਰੀਆ। ਸੋ ਇਸ ਸਾਡੇ ਨਾਲ Prinkle Ludhiana, ਜਿਨ੍ਹਾਂ ਨੇ ਵਿਸਥਾਰ ਦੇ ਨਾਲ ਸਾਰੀ ਗੱਲ ਜਿਹੜੀ ਆ ਉਹ ਦਰਸ਼ਕਾਂ ਦੇ ਸਾਹਮਣੇ ਰੱਖੀ ਕਿ ਕੀ ਸਾਰਾ ਮਾਮਲਾ ਹੈ, ਕਿਉਂ ਵਾਰ-ਵਾਰ ਉਹਨਾਂ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਔਰ ਉਸ ਦੇ ਨਾਲ-ਨਾਲ ਕੋਸ਼ਿਸ਼ਾਂ ਜਿਹੜੀਆਂ ਉਹਨਾਂ ਦੇ ਦੁਸ਼ਮਣਾਂ ਵੱਲੋਂ ਕੀਤੀਆਂ ਜਾ ਰਹੀਆਂ ਨੇ। ਸੋ ਅਕਸਰ ਇੱਕ ਗੱਲ ਕਹੀ ਜਾਂਦੀ ਹੈ ਕਿ ਜਦੋਂ ਇਨਸਾਨ ਤਰੱਕੀ ਕਰਦਾ ਤਾਂ ਉਸਦੇ ਦੋਸਤ ਬਣਦੇ ਨੇ, ਥੋੜੀ ਵੱਧ ਤਰੱਕੀ ਕਰਦਾ ਤੇ ਦੋਸਤਾਂ ਦੇ ਨਾਲ ਦੁਸ਼ਮਣ ਵੀ ਬਣਦੇ ਨੇ, ਪਰ ਜਦੋਂ ਕੋਈ ਸ਼ਖਸ ਬੇਇੰਤਹਾ ਤਰੱਕੀ ਕਰਦਾ ਤਾਂ ਉਸਦੇ ਆਪਣੇ ਦੋਸਤ ਵੀ ਦੁਸ਼ਮਣ ਬਣ ਜਾਂਦੇ ਨੇ। ਸ਼ਾਇਦ ਇਹੀ ਇੱਕ ਕਾਰਨ Prinkle ਨਾਲ ਵੀ ਹੁੰਦਾ ਨਜ਼ਰ ਆ ਰਿਹਾ, ਪਰ ਅਪੀਲ ਉਹਨਾਂ ਨੇ ਲੁਧਿਆਣਾ ਪ੍ਰਸ਼ਾਸਨ ਨੂੰ ਕੀਤੀ ਔਰ ਉਮੀਦ ਹੈ ਕਿ ਇਸ ਅਪੀਲ ਦੇ ਉੱਪਰ ਅਮਲ ਵੀ ਪ੍ਰਸ਼ਾਸਨ ਵੱਲੋਂ ਕੀਤਾ ਜਾਏਗਾ। ਕੈਮਰਾ ਪਰਸਨ ਸਤਵੰਤ ਦੇ ਨਾਲ ਮੈਂ ਅਮਨ ਸਿੰਘ, Ludhiana Times.